ਇਹ ਲੱਖ ਨਿਘਾਰ ਦੇ ਵਿੱਚ ਚਲੇ ਜਾਣ, ਮਤਲਬ ਪੰਜਾਬ ਦੇ ਵਿੱਚ ਵਸਦੇ ਸਿੱਖ, ਕੁਛ ਵੀ ਹੋ ਜੇ, ਪਰ ਉਹ ਸ਼ਹਾਦਤ ਦੇ ਵਿੱਚ ਇੰਨੀ ਸ਼ਕਤੀ ਆ ਕਿ ਸਿੱਖ ਉਹ ਤੋਂ ਪ੍ਰੇਰਣਾ ਲੈ ਕੇ ਮੁੜ ਕੇ ਸੰਭਲ ਕੇ ਖੜੇ ਹੋ ਸਕੇ।
ਸੋਚ ਉਹਨਾਂ ਦੀ ਵੱਖਰੀ ਆ, ਸਾਡੀ ਵੱਖਰੀ ਆ। ਜੇ ਉਹ ਆਪਦੀ ਸੋਚ ਤੇ ਪਹਿਰਾ ਦੇਣ, ਉਹਨਾਂ ਨੂੰ ਮਤਲਬ ਮੁਬਾਰਕਬਾਦ ਆ, ਪਰ ਜਦੋਂ ਉਹ ਸਾਡੀ ਸੋਚ ਸਾਡੀ ਸੋਚ ਨੂੰ ਡਿਫਾਈਨ ਕਰਦੇ ਆ ਨਾ, ਜਦੋਂ ਉਹ ਕਹਿੰਦੇ ਆ ਕਿ ਵੀ ਨਹੀਂ, ਤੁਸੀਂ ਆਏ ਨਹੀਂ, ਜਿਵੇਂ ਤੁਸੀਂ ਸੋਚਦੇ ਹੋ ਤੁਸੀਂ ਉਵੇਂ ਨਹੀਂ ਸੋਚਣਾ, ਤੁਸੀਂ ਉਵੇਂ ਸੋਚਣਾ ਜਿਵੇਂ ਅਸੀਂ ਦੱਸਾਂਗੇ, ਸਾਨੂੰ ਉਸ ਚੀਜ਼ ਤੋਂ ਪ੍ਰੋਬਲਮ ਆ। ਮਤਲਬ ਸਾਨੂੰ ਡਿਫਾਈਨ ਕਰਦੇ ਆ ਉਹ ਵੀ ਸਿੱਖ ਆਪਣੇ ਆਪ ਨੂੰ ਡਿਫਾਈਨ ਆਪ ਕਰ ਸਕਦੇ ਆ, ਵੀ ਆਰਐਸਐਸ ਬੀਜੇਪੀ ਕੌਣ ਹੁੰਦੀ ਆ ਸਿੱਖਾਂ ਨੂੰ ਡਿਫਾਈਨ ਕਰਨ ਵਾਲੀ?
ਕਿ ਲੱਖ ਅੱਜ ਸਿੱਖਾਂ ਤੇ ਔਕੜਾਂ ਨੇ, ਸਾਡੇ ਕੁਦਰਤੀ ਸਰੋਤ ਲੁੱਟੇ ਜਾ ਚੁੱਕੇ ਆ, ਸਾਡੇ ਬੰਦੀ ਸਿੰਘਾਂ ਦੀ ਰਿਹਾਈ ਨਹੀਂ ਹੋ ਰਹੀ, ਇੱਥੇ ਪੰਜਾਬ ਦੀ ਵਸੋਂ ਬੜੀ ਤੇਜ਼ੀ ਦੇ ਨਾਲ ਬਦਲ ਰਹੀ ਆ, ਪੰਜਾਬ ਦਾ ਨੌਜਵਾਨ ਵੱਡੀ ਗਿਣਤੀ 'ਚ ਬਾਹਰ ਜਾ ਚੁੱਕਾ ਆ, ਪੰਜਾਬ 'ਚ ਨਸ਼ੇ ਦਾ, ਗੈਂਗਵਾਰ ਦਾ ਇੱਕ ਵੱਡਾ ਨੈਕਸਸ ਖੜਾ ਹੋ ਚੁੱਕਾ ਆ। ਤਾਂ ਸਾਰੇ ਸਾਹਮਣੇ ਚੈਲੰਜ ਹੈਗੇ ਆ, ਪਰ ਉਹ ਤੋਂ ਹੀ ਅੱਗੇ ਕਿਵੇਂ ਵਧਣਾ ਵਾ, ਉਹ ਜਿਹੜਾ ਸ਼ਹੀਦੀ ਸਾਕਾ ਆ, ਇਹ ਸਾਨੂੰ ਪ੍ਰੇਰਨਾ ਦਿੰਦਾ ਆ ਕਿ ਤੁਸੀਂ ਕਦੇ ਵੀ ਢਹਿੰਦੀ ਕਲਾ ਦੇ ਵਿੱਚ ਨਹੀਂ ਜਾਣਾ।
ਦੇਖੋ ਜੀ, ਜਦੋਂ ਸੰਘਰਸ਼ ਦੇ ਰਾਹ ਤੇ ਤੁਰਨਾ, ਆਪਦੇ ਹੱਕਾਂ ਦੀ ਗੱਲ ਕਰਨੀ ਆ, ਆਪਦੇ ਰਾਈਟਸ ਦੀ ਗੱਲ ਕਰਨੀ ਆ, ਉਦੋਂ ਮੈਨੂੰ ਲੱਗਦਾ ਵੀ ਸਿਰ ਤੇ ਕਫਨ ਬੰਨ੍ਹ ਕੇ ਤੁਰਨਾ ਪੈਂਦਾ ਗਾ। ਉਦੋਂ ਆਪਦਾ ਕਿਹੜਾ ਨਿਸ਼ਾਨਾ ਗਾ ਉਹ ਮਿੱਥ ਕੇ ਸਿਰਫ ਨਿਸ਼ਾਨੇ ਵੱਲ ਧਿਆਨ ਹੋਣਾ ਚਾਹੀਦਾ ਗਾ। ਆਸੇ-ਪਾਸੇ ਜਿਹੜੀਆਂ ਦਿੱਕਤਾਂ ਪਰੇਸ਼ਾਨੀਆਂ ਨੇ ਆਉਂਦੀਆਂ ਰਹਿੰਦੀਆਂ ਨੇ, ਪਹਿਲੀ ਵਾਰ ਨਹੀਂ ਆ ਰਹੀਆਂ। ਸਾਡਾ ਇਤਿਹਾਸ ਰਿਹਾ, ਪੰਜ ਸਦੀਆਂ ਤੋਂ ਸਾਨੂੰ ਦਿੱਕਤਾਂ ਪਰੇਸ਼ਾਨੀਆਂ ਆ ਰਹੀਆਂ ਨੇ, ਪਰ ਅਸੀਂ ਸਾਰਾ ਕੁਝ ਹੀ ਝੱਲਦੇ ਹੋਏ ਅੱਗੇ ਵਧਦੇ ਆ ਰਹੇ ਹਾਂ।
ਪਰ ਸਰਕਾਰ ਕਹਿੰਦੀ ਨਹੀਂ, ਇਹ ਵੀਰ ਬਾਲ ਦਿਵਸ ਆ। ਵੀਰ ਬਾਲ ਦਿਵਸ ਤੇ ਬਾਬਿਆਂ ਦੇ ਵਿੱਚ ਕੀ ਅੰਤਰ ਆ? ਨੌਜਵਾਨ ਪੀੜ੍ਹੀ ਸ਼ਾਇਦ ਇਸ ਚੀਜ਼ ਤੋਂ ਉੱਭਰ ਨਹੀਂ ਉੱਠ ਸਕੀ। ਵੈਸੇ ਅੱਜ ਪੰਜਾਬ 'ਚ ਉਹ ਆਵਾਜ਼ ਨਹੀਂ ਉੱਠੀ ਜੋ ਚਾਹੀਦੀ ਸੀ ਕਿ ਵੀਰ ਬਾਲ ਦਿਵਸ ਆ ਕਿ ਸਾਡੇ ਬਾਬੇ ਆ।
ਹੁਣ ਇੱਕ ਪਾਸੇ ਤਾਂ ਨਿਹੰਗ ਸਿੰਘ ਜਦੋਂ ਸਾਹਿਬਜ਼ਾਦਾ ਫਤਿਹ ਸਿੰਘ ਹੱਥ ਦੇ ਵਿੱਚ ਉਹਨਾਂ ਦੇ ਇੱਕ ਸੋਟੀ ਸੀ ਤੇ ਢਿੱਲਾ ਜਿਹਾ ਦਮਾਲਾ ਸਜਾਇਆ ਤੇ ਪਾਤਸ਼ਾਹ ਦੇ ਕੋਲ ਆ ਕੇ ਘਾਲ ਕਿਹਾ ਉਹਨਾਂ ਨੇ, ਤੇ ਮਹਾਰਾਜ ਨੇ ਹੱਸ ਕੇ ਕਿਹਾ ਵੀ ਫਤਿਹ ਸਿੰਘ ਦੇ ਨਾਂ ਤੇ ਵੀ ਪੰਥ ਚੱਲੇਗਾ। ਅੱਜ ਨਿਹੰਗ ਸਿੰਘ ਇਹੋ ਕਹਿੰਦੇ ਨਾ ਵੀ ਜਥੇ ਫਤਿਹ ਸਿੰਘ ਕੇ, ਜਦੋਂ ਆਪਦੇ ਜੈਕਾਰਾ ਲਾਉਂਦੇ ਅਰਦਾਸ ਕਰਦੇ ਆ, ਤਾਂ ਫਤਿਹ ਸਿੰਘ ਜਿਹੜੇ ਸਾਹਿਬਜ਼ਾਦੇ ਦੇ ਨਾਂ ਤੇ ਐਡੇ ਨਿਹੰਗ ਸਿੰਘ ਜਥੇਬੰਦੀਆਂ ਚੱਲ ਰਹੀਆਂ, ਦਲ ਪੰਥ ਚੱਲ ਰਿਹਾ, ਉਹਨੂੰ ਬਾਲ ਕਹਿਣਾ ਉਹ ਆਪਦੇ ਆਪ ਦੇ ਵਿੱਚ ਹੀ ਕਹਿ ਸਕਦੇ ਆ ਵੀ ਜੇ ਉਹ ਕਹਿੰਦੇ ਵੀ ਆਪਾਂ ਸ਼ਰਧਾ ਭੇਟ ਕਰ ਰਹੇ ਆ ਤਾਂ ਸੂਰਜ ਨੂੰ ਦੀਵਾ ਵਿਖਾਉਣ ਵਾਲੀ ਗੱਲ ਆ।
ਉਹਨਾਂ ਦੀ ਜਿਹੜੀ ਆਪਾਂ ਕਹੀਏ ਵੀ ਸ਼ਹਾਦਤ ਹੈ ਨਾ, ਵੀ ਉਹਨਾਂ ਨੂੰ ਆਪਾਂ ਇਤਿਹਾਸ ਦੇ ਵਿੱਚ ਬਾਬਾ ਕਹਿ ਕੇ ਸੰਬੋਧਨ ਕਰਦੇ ਆ, ਬਾਬਾ ਜ਼ੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ। ਤਾਂ ਉਸ ਚੀਜ਼ ਨੂੰ ਇਹਨਾਂ ਨੇ ਆਪਦੇ ਨੈਰੇਟਿਵ ਦੇ ਅੰਦਰ ਲਿਆ ਕੇ ਉਸ ਚੀਜ਼ ਨੂੰ ਵੀਰ ਬਾਲ ਦਿਵਸ ਵਜੋਂ ਮਤਲਬ ਇੱਕ ਸੈਲੀਬ੍ਰੇਟ ਕਰਨਾ, ਉੱਤੋਂ ਸਾਡੇ ਨੂੰ ਇਹ ਦਰਸਾਉਂਦੇ ਆ ਕਿ ਅਸੀਂ ਤੁਹਾਡੇ ਤੇ ਅਹਿਸਾਨ ਕਰਦੇ ਆ, ਤੁਹਾਡੇ ਅਸੀਂ ਸ਼ਹੀਦੀ ਦਿਹਾੜੇ ਮਨਾ ਰਹੇ ਹਾਂ ਨਾ, ਵੀ ਉਹ ਸਾਡੇ ਤੇ ਅਹਿਸਾਨ ਥੋੜ੍ਹੀ ਕਰ ਰਹੇ ਹੋ, ਵੀ ਤੁਸੀਂ ਸਾਡੀ ਹਿਸਟਰੀ ਨੂੰ ਡਿਸਟੋਰਟ ਕਰ ਰਹੇ ਹੋ।
ਸਿੱਖਾਂ ਦੇ ਰਾਜਨੀਤਿਕ ਮਸਲੇ ਆ ਜਿਹੜੇ ਉਹ ਸਾਰੀ ਦੁਨੀਆ ਦੇ ਵਿੱਚ ਵੀ ਉਹਨਾਂ ਸਾਰਿਆਂ ਦੇ ਮਸਲਿਆਂ ਦੇ ਉੱਪਰ ਉਹ ਅੱਗੇ ਲੱਗ ਕੇ ਤੁਰਨ, ਤੇ ਮੈਨੂੰ ਲੱਗਦਾ ਨਹੀਂ ਕਿ ਜੇ ਉਹ ਇਮਾਨਦਾਰੀ ਤਨਦੇਹੀ ਦੇ ਨਾਲ ਅੱਗੇ ਲੱਗ ਕੇ ਤੁਰਨਗੇ ਤੇ ਕੌਮ ਨਾ ਤਾਂ ਉਹਨਾਂ ਨੂੰ ਸਰੀਰਾਂ ਦੀ ਘਾਟ ਆਉਣ ਦਊਗੀ, ਨਾ ਮਾਇਆ ਦੀ ਘਾਟ ਆਉਣ ਦਊਗੀ, ਕਿਸੇ ਪੱਖ ਤੋਂ ਕੋਈ ਕਮੀ ਨਹੀਂ ਰਹਿਣ ਵਾਲੀ। ਮਸਲਾ ਇਹ ਆ ਵੀ ਉਹਨਾਂ ਦੀ ਵਿੱਲ ਤੇ ਆ ਵੀ ਉਹਨਾਂ ਦੀ ਵਿੱਲ ਆ ਜਿਹੜੀ ਉਹ ਕਿੱਥੇ ਕੁ ਖੜੀ ਆ।
ਜਿਹੜੇ ਸਾਹਿਬਜ਼ਾਦੇ ਸਾਹਿਬ ਸੀਗੇ ਹਨਾ ਵੀ ਛੇ ਤੇ ਨੌਂ ਸਾਲ ਦੀ ਉਮਰ ਆ, ਪਰ ਜਿਸ ਤਰ੍ਹਾਂ ਨਾਲ ਉਹ ਸੂਬੇ ਦੇ ਮੂਹਰੇ ਅਡੋਲ ਰਹੇ ਆ, ਵੀ ਉਹੀ ਸਾਡੇ ਲਈ ਪ੍ਰੇਰਨਾ ਸਰੋਤ ਆ। ਅਸੀਂ ਉਹਨਾਂ ਤੋਂ ਪ੍ਰੇਰਨਾ ਲੈ ਕੇ, ਜਿਵੇਂ ਤੁਸੀਂ ਕਹਿ ਰਹੇ ਹੋ ਕਿ ਵੀ ਤੁਹਾਨੂੰ ਡਰ ਨਹੀਂ ਲੱਗਦਾ, ਉਹ ਨਹੀਂ ਹੁੰਦਾ ਨਾ, ਵੀ ਸਾਡੇ ਲਈ ਤਾਂ ਉਹ ਪ੍ਰੇਰਨਾ ਸਰੋਤ ਆ, ਸਾਡੇ ਬਾਬੇ ਆ ਸਾਹਿਬਜ਼ਾਦੇ, ਅਸੀਂ ਉਹਨਾਂ ਤੋਂ ਪ੍ਰੇਰਨਾ ਲੈ ਕੇ ਚੱਲੇ ਹੋਏ। ਜਦੋਂ ਤੁਹਾਡੇ ਇਤਿਹਾਸ ਦੇ ਵਿੱਚ ਏਡੀਆਂ ਵੱਡੀਆਂ ਸ਼ਹਾਦਤਾਂ ਹੋਣ ਤਾਂ ਤੁਹਾਨੂੰ ਫਿਰ ਡਰ ਨਹੀਂ ਲੱਗਦਾ।
ਅਕਾਲ ਚੈਨਲ ਨਾਲ ਜੁੜੇ ਹੋ ਤੁਸੀਂ, ਦਾਸ ਤਜਿੰਦਰ ਸਿੰਘ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ ਆ। ਨਤਮਸਤਕ ਹੋਣ ਇੱਥੇ ਸੰਗਤ ਪਹੁੰਚ ਰਹੀ ਆ ਤੇ ਖਾਸ ਕਰਕੇ ਜੇ ਆਪਾਂ ਪੂਰੇ ਸ਼ਹਿਰ ਦੇ ਵਿੱਚ ਗੱਲ ਕਰਦੇ ਆ ਤੇ ਲੰਗਰ ਭੰਡਾਰੇ ਵੀ ਚੱਲ ਰਹੇ ਆ ਇੱਥੇ। ਜਿੱਥੇ ਲੰਗਰ ਭੰਡਾਰੇ ਚੱਲ ਰਹੇ ਆ, ਇੱਥੇ ਗੁਰੂ ਕੇ ਲਾਲਾਂ ਦੀਆਂ ਬਾਤਾਂ ਪੈਂਦੀਆਂ, ਮਾਤਾ ਗੁਜਰ ਕੌਰ ਨੂੰ ਸਜਦਾ ਹੋਣ ਵਾਸਤੇ ਸੰਗਤ ਪਹੁੰਚ ਰਹੀ ਆ। ਜੇ ਚਮਕੌਰ ਦੀ ਗੜ੍ਹੀ ਵਾਲੇ ਪਾਸੇ ਦੀ ਗੱਲ ਕਰਦੇ ਆ, ਲੱਖਾਂ ਦੀ ਤਾਦਾਦ ਦੇ ਉੱਧਰਲੇ ਪਾਸੇ ਸੰਗਤ ਜਾਂਦੀ ਆ। ਸਫ਼ਰ ਸ਼ਹਾਦਤ ਦਾ ਇਹ ਪੈਂਡਾ ਜਿਵੇਂ ਜਿਵੇਂ ਗੁਰੂ ਸਾਹਿਬ ਦੇ ਲਾਲਾਂ ਨੇ ਤੈਅ ਕੀਤਾ, ਉਸੇ ਹਿਸਾਬ ਦੇ ਨਾਲ ਸੰਗਤ ਤੈਅ ਕਰਦੀ ਹੋਈ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ ਪਹੁੰਚਦੀ ਆ, ਸਿਜਦਾ ਹੁੰਦੀ ਆ, ਨਤਮਸਤਕ ਹੁੰਦੀ ਆ। ਹੁਣ ਲਗਾਤਾਰ ਜੇ ਇਸ ਧਰਤੀ ਦੀ ਗੱਲ ਕਰੀਏ, ਇਸ ਧਰਤੀ ਤੋਂ ਜੇ ਬਾਹਰ ਦੀ ਗੱਲ ਕਰਦੇ ਆ ਤੇ ਪੂਰੇ ਵਿਸ਼ਵ ਭਰ ਦੇ ਵਿੱਚ ਕੇਵਲ ਗੁਰੂ ਕੇ ਲਾਲਾਂ ਦੀਆਂ ਬਾਤਾਂ ਹੋ ਰਹੀਆਂ ਇਸ ਟਾਈਮ ਦੇ ਉੱਤੇ। ਵੱਡੀਆਂ ਸ਼ਹੀਦੀਆਂ ਸੀ, ਸਾਹਿਬਜ਼ਾਦੇ, ਛੋਟੇ ਸਾਹਿਬਜ਼ਾਦੇ ਜਾਂ ਵੱਡੇ ਸਾਹਿਬਜ਼ਾਦੇ ਦੀ ਗੱਲ ਕਰੀਏ, ਦੋਵੇਂ ਪਾਸੇ ਸ਼ਹੀਦਾਂ ਦਾ ਜ਼ਿਕਰ ਕਰਦੇ ਆ ਤੇ ਵੱਡੀਆਂ ਸ਼ਹੀਦੀਆਂ ਦੇ ਵਿੱਚ ਜ਼ਿਕਰ ਆਉਂਦਾ ਤੇ ਕੌਮ ਨੂੰ ਸੇਧ ਦੇਣ ਦੀਆਂ ਗੱਲਾਂ ਹੁੰਦੀਆਂ। ਇਸ ਟਾਈਮ ਸ਼ਹੀਦਾਂ ਤੇ ਵੀ ਗੱਲ ਕਰਾਂਗੇ ਤੇ ਸੱਥ ਜਥੇਬੰਦੀ ਜਿਹਨੇ ਕਿ ਪਿਛਲੇ ਦਿਨਾਂ ਦੌਰਾਨ ਇੱਕ ਵੱਡਾ ਪ੍ਰੋਟੈਸਟ ਕੀਤਾ ਪੀਯੂ ਦੇ ਵਿੱਚ ਤੇ ਉਹ ਜਿੱਤ ਹਾਸਲ ਕੀਤੀ, ਤੇ ਉਸ ਤੋਂ ਬਾਅਦ ਦੇ ਵਿੱਚ ਇੱਕ ਆਵਾਜ਼ ਉੱਠੀ। ਉਹ ਆਵਾਜ਼ ਸੀ ਕਿ ਜੇ ਦਿੱਲੀ ਦੇ ਸੰਘਰਸ਼ ਤੋਂ ਬਾਅਦ ਦੇ ਵਿੱਚ ਕਿਸੇ ਸੰਘਰਸ਼ ਦੀਆਂ ਬਾਤਾਂ ਪੈਣਗੀਆਂ ਤੇ ਉਹ ਪੰਜਾਬ ਯੂਨੀਵਰਸਿਟੀ ਦੇ ਸੰਘਰਸ਼ ਦੀਆਂ ਬਾਤਾਂ ਪੈਣਗੀਆਂ, ਜਿਹਦੇ ਵਿੱਚ ਕਿਤੇ ਨਾ ਕਿਤੇ ਮੁੜਨਾ ਪਿਆ ਕੇਂਦਰ ਸਰਕਾਰ ਨੂੰ ਵੀ। ਅੱਜ ਉਹ ਨੌਜਵਾਨ ਸੱਥ ਜਥੇਬੰਦੀ ਤੋਂ ਸਾਡੇ ਨਾਲ ਆ, ਸੱਥ ਜਥੇਬੰਦੀ ਤੋਂ ਵੀਰ ਜੁਝਾਰ ਸਿੰਘ ਜੀ ਆ, ਉਧਰੋਂ ਪੰਜਾਬ ਯੂਨੀਵਰਸਿਟੀ ਤੋਂ ਵੀਰ ਅਸ਼ਮੀਤ ਸਿੰਘ ਜੀ ਆ। ਗੁਰਫਤਿਹ ਸਾਂਝ ਕਰਦੇ ਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਜੀ। ਅਸੀਂ ਕਿਵੇਂ ਵੇਖਦੇ ਹੋ ਇਹਨਾਂ ਦਿਹਾੜਿਆਂ ਦੇ ਉੱਤੇ ਸੰਗਤ ਦਾ ਨਤਮਸਤਕ ਹੋਣਾ? ਤੁਸੀਂ ਵੀ ਪਹੁੰਚੇ ਹੋ, ਕੀ ਸੁਨੇਹਾ ਦਿੰਦੇ ਹੋ ਤੁਸੀਂ?
ਦੇਖੋ, ਜਿੱਥੇ ਜਿੱਥੇ ਵੀ ਸ਼ਹੀਦਾਂ ਦਾ ਖੂਨ ਡੁੱਲਾ ਆ ਤੇ ਜਿਹੜੀ ਇੱਥੇ ਸਾਹਿਬਜ਼ਾਦਾ ਫਤਿਹ ਸਿੰਘ ਤੇ ਸਾਹਿਬਜ਼ਾਦਾ ਜੋਰਾਵਰ ਸਿੰਘ ਦੀ ਸ਼ਹਾਦਤ ਆ, ਉਹ ਲਾਸਾਨੀ ਸ਼ਹਾਦਤ ਆ। ਦੁਨੀਆ ਦੇ ਵਿੱਚ ਉਹਦੇ ਬਰਾਬਰ ਦੀ ਜਿਹੜੀ ਆ ਕੋਈ ਮਿਸਾਲ ਨਹੀਂ, ਜਿੰਨੀ ਅਡੋਲਤਾ ਅਡੋਲਤਾ ਦੇ ਨਾਲ ਸਭ ਤੋਂ ਪਹਿਲਾਂ ਤਾਂ ਪਾਤਸ਼ਾਹ ਦੇ ਘਰ ਜਨਮ ਲੈ ਕੇ ਅਨੰਦਪੁਰ ਸਾਹਿਬ ਨੰਦਾਂ ਦੀ ਪੁਰੀ ਦੇ ਨਿਵਾਸੀ ਰਹੇ ਹੋਣ ਤੇ ਜਿੰਨਾ ਹਾਲਾਤਾਂ 'ਚ ਅਨੰਦਪੁਰ ਛੱਡਣਾ ਪਿਆ, ਜਿੰਨਾ ਹਾਲਾਤਾਂ 'ਚ ਅਨੰਦਪੁਰ ਦੇ ਘੇਰੇ ਦੌਰਾਨ ਅੱਠ ਮਹੀਨੇ ਰਹੇ ਤੇ ਜਿੰਨਾ ਹਾਲਾਤਾਂ 'ਚ ਸਰਸਾ ਲੰਘੇ ਅਤੇ ਪਰਿਵਾਰ ਵਿਛੜ ਗਿਆ, ਉਹ ਭਰਾ ਜਿਹੜੇ ਚੱਤੋ ਪੈਰ ਹਰ ਵੇਲੇ ਨਾਲ ਰਹਿੰਦੇ ਸੀ, ਉਹ ਮਹਾਰਾਜ ਸੱਚੇ ਪਾਤਸ਼ਾਹ, ਉਹ ਸਿੱਖ, ਉਹ ਸਾਰਿਆਂ ਦਾ ਸਾਥ ਉੱਥੇ ਜਿਹੜਾ ਉਹਨਾਂ ਦਾ ਵਿਛੜਿਆ। ਉਸ ਤੋਂ ਬਾਅਦ ਬਜ਼ੁਰਗ ਮਾਤਾ ਦੇ ਨਾਲ ਤੁਰੇ ਜਾ ਰਹੇ ਆ, ਇਹ ਨਹੀਂ ਪਤਾ ਵੀ ਕਿੱਥੇ ਪਹੁੰਚਣਾ, ਕੀ ਮੰਜ਼ਿਲ ਆ, ਕੀ ਹਸ਼ਰ ਹੋਣਾ ਆ।
ਉਸ ਤੋਂ ਵੀ ਅੱਗੇ ਜਿਸ ਤਰੀਕੇ ਦੇ ਨਾਲ ਉਹਨਾਂ ਦੀ ਗ੍ਰਿਫਤਾਰੀ, ਵਿਸਾਹਘਾਤ ਹੋਇਆ, ਗ੍ਰਿਫਤਾਰੀ ਹੋਈ ਤੇ ਜਿਹਨਾਂ ਹਾਲਾਤਾਂ ਦੇ ਵਿੱਚ ਸੂਬੇ ਦੀ ਕਚਹਿਰੀ 'ਚ ਪੇਸ਼ ਕੀਤਾ ਗਿਆ, ਉਹ ਸਾਰਾ ਸਫ਼ਰ ਹੀ ਜਿਹੜਾ ਆਪਣੇ ਆਪ ਦੇ ਵਿੱਚ ਲਾਮਿਸਾਲ ਆ। ਤੇ ਉਦੋਂ ਅੱਗੇ ਜਿਹੜਾ ਸੂਬੇ ਦੀ ਕਚਹਿਰੀ ਦੇ ਵਿੱਚ ਜਿਵੇਂ ਉਹਨਾਂ ਨੀਤੀ ਦੇ ਨਾਲ ਮਨੋਬਲ ਤੋੜਨ ਦੀ ਕੋਸ਼ਿਸ਼ ਕੀਤੀ, ਚਾਹੇ ਦਰਵਾਜ਼ਾ ਛੋਟਾ ਲਾਉਣਾ ਹੋਵੇ, ਚਾਹੇ ਉਹਨਾਂ ਨੂੰ ਲਾਲਚ ਦੇਣਾ ਹੋਵੇ, ਚਾਹੇ ਡਰਾਉਣਾ ਧਮਕਾਉਣਾ ਹੋਵੇ, ਹਰ ਹੀਲਾ ਵਰਤਿਆ।
ਹਰ ਹੱਥ ਕੰਡਾ ਵਰਤਿਆ ਉਹਨਾਂ ਨੇ।
ਤੇ ਉਹਦੇ ਸਾਰੇ ਦੇ ਵਿੱਚੋਂ ਛੇ ਸਾਲ ਤੇ ਨੌਂ ਸਾਲ ਦੀ ਉਮਰ ਦੇ ਵਿੱਚ ਜੇਤੂ ਹੋ ਕੇ ਨਿਕਲਣਾ, ਅਡੋਲਤਾ ਦੇ ਨਾਲ ਸ਼ਹਾਦਤ ਜਿਹੜੀ ਆ ਉਹਨੂੰ ਪ੍ਰਾਪਤ ਕਰਨਾ, ਉਹ ਆਪਣੇ ਆਪ ਦੇ ਵਿੱਚ ਇੱਕ ਲਾਮਿਸਾਲ। ਮੈਂ ਕਹਿੰਦਾ ਵੀ ਰਹਿੰਦੀ ਦੁਨੀਆ ਤੱਕ ਜਿੰਨਾ ਚਿਰ ਇਹ ਸੰਸਾਰ, ਜਿੰਨਾ ਚਿਰ ਇਹ ਧਰਤੀ ਵੱਸਦੀ ਰਹੂਗੀ, ਸਿੱਖੀ ਦੀਆਂ ਜੜ੍ਹਾਂ ਦੇ ਵਿੱਚ ਜਿਹੜੀ ਸਾਹਿਬਜ਼ਾਦਿਆਂ ਨੇ ਜਿਹੜੀ ਉਹ ਕੁਰਬਾਨੀ ਕਰਕੇ ਉਹ ਆਪਦਾ ਖੂਨ ਪਾਇਆ ਆ, ਉਹਦੇ ਸਿਰ ਤੇ ਸਿੱਖੀ ਦਾ ਪਰਚਮ ਹਮੇਸ਼ਾ ਬੁਲੰਦ ਰਹੇਗਾ। ਇਸ ਕਰਕੇ ਜਿਹੜੀ ਛੋਟੇ ਸਾਹਿਬਜ਼ਾਦੇ ਦੀ ਸ਼ਹਾਦਤ ਆ, ਇਹ ਲੱਖ ਨਿਘਾਰ ਦੇ ਵਿੱਚ ਚਲੇ ਜਾਣ, ਮਤਲਬ ਪੰਜਾਬ ਦੇ ਵਿੱਚ ਵੱਸਦੇ ਸਿੱਖ ਕੁਛ ਵੀ ਹੋ ਜੇ, ਪਰ ਉਹ ਸ਼ਹਾਦਤ ਦੇ ਵਿੱਚ ਇੰਨੀ ਸ਼ਕਤੀ ਆ ਕਿ ਸਿੱਖ ਉਹ ਤੋਂ ਪ੍ਰੇਰਨਾ ਲੈ ਕੇ ਮੁੜ ਕੇ ਸੰਭਲ ਕੇ ਖੜੇ ਹੋ ਸਕਣਗੇ।
ਨੀਂਹ ਮਜ਼ਬੂਤ ਆ ਅਸ਼ਮੀਤ, ਲੱਗਦਾ ਕਿ ਇਹ ਨੀਂਹ ਮਜ਼ਬੂਤ ਆ। ਮੈਂ ਤੁਹਾਡੀਆਂ ਤਸਵੀਰਾਂ ਵੇਖੀਆਂ ਸੀ ਪੰਜਾਬ ਯੂਨੀਵਰਸਿਟੀ ਤੋਂ, ਬੜੀ ਖੁਸ਼ੀ ਮਿਲੀ ਕਿ ਕੌਮ ਦੀ ਗੱਲ ਕਰਨ ਵਾਲੇ, ਕਿਉਂਕਿ ਅਕਸਰ ਹੀ ਆਪਾਂ ਮਿਲਦੇ ਰਹੇ ਹਾਂ, ਵੀਰ ਜੁਝਾਰ ਸਿੰਘ ਨੂੰ ਮਿਲਦੇ ਸੀ, ਨੌਜਵਾਨਾਂ ਨੂੰ ਮਿਲਦੇ ਸੀ, ਪਰ ਕੁਝ ਵੱਖਰਾ ਕਰਕੇ ਵਿਖਾ ਲਿਆ ਤੁਸੀਂ, ਕਿਉਂਕਿ ਕਿਸਾਨੀ ਸੰਘਰਸ਼ ਵੀ ਤੁਸੀਂ ਆਪ ਪਿੰਡੇ ਤੇ ਹੰਢਾਇਆ, ਤੁਹਾਡੇ ਵਰਗੇ ਨੌਜਵਾਨਾਂ ਨੇ ਹੰਢਾਇਆ। ਉਸ ਤੋਂ ਬਾਅਦ 'ਚ ਅੱਜ ਇਹ ਬਾਤਾਂ ਪਈਆਂ ਤੇ ਫਿਰ ਤੁਹਾਡੇ ਸੰਘਰਸ਼ ਦੀਆਂ ਪਈਆਂ, ਵਧਾਈ ਦੇ ਪਾਤਰ ਹੋ ਤੁਸੀਂ, ਪਹਿਲੀ ਗੱਲ ਤੇ ਇਹ ਹੈ।
ਬਿਲਕੁਲ ਜੀ, ਸਾਨੂੰ ਜਿਹੜਾ ਸੰਘਰਸ਼ ਆ ਸਾਨੂੰ ਗੁੜ੍ਹਤੀ ਦੇ ਵਿੱਚ ਮਿਲਦਾ ਗਾ। ਸਾਡਾ ਜਿਹੜਾ ਇਤਿਹਾਸ ਆ ਸਾਰਾ ਸੰਘਰਸ਼ਾਂ ਦਾ ਰਿਹਾ ਗਾ ਤੇ ਸ਼ਹਾਦਤਾਂ ਦਾ ਰਿਹਾ ਗਾ। ਅਸੀਂ ਜਿਹੜਾ ਇੱਥੇ ਅੱਜ ਦੇ ਸਮੇਂ ਦੇ ਵਿੱਚ ਇੱਕੀਵੀਂ ਸਦੀ ਦੇ ਵਿੱਚ ਸੰਘਰਸ਼ ਕਰ ਰਹੇ ਹਾਂ, ਇਹ ਸੰਘਰਸ਼ ਦੀ ਸੇਧ ਅਸੀਂ ਅਠਾਰ੍ਹਵੀਂ ਸਦੀ ਦੇ ਸੰਘਰਸ਼ ਤੋਂ ਲੈਂਦੇ ਹਾਂ ਵੀ ਜਿਸ ਤਰ੍ਹਾਂ ਨਾਲ ਅਠਾਰ੍ਹਵੀਂ ਸਦੀ ਦੇ ਵਿੱਚ ਜਿਹੜੇ ਸਿੱਖ ਸੀਗੇ ਕੋਲੇ ਕੁਛ ਵੀ ਨਹੀਂ ਸੀ ਰਿਹਾ, ਘਰ-ਬਾਰ ਛੱਡ ਚੁੱਕੇ ਸੀਗੇ, ਪਿੰਡੇ ਤੇ ਇੱਕ ਕਛਹਿਰੇ ਰਹਿ ਗਏ ਸੀਗੇ, ਨਾਲ ਘੋੜੇ ਰਹਿ ਗਏ ਸੀਗੇ ਤੇ ਹੱਥ ਦੇ ਵਿੱਚ ਛੋਲਿਆਂ ਦੀ ਮੁੱਠ ਸੀਗੀ। ਤੇ ਉਹਨਾਂ ਨੇ ਉਸ ਤਰ੍ਹਾਂ ਨਾਲ ਉੱਥੇ ਉਸ ਸਮੇਂ ਦੇ ਜਿਹੜੇ ਹਾਲਾਤ ਸੀ, ਜਦੋਂ ਸਿੱਖਾਂ ਦੇ ਸਿਰ ਦਾ ਜਿਹੜਾ ਆਪਾਂ ਗੱਡੇ ਲੱਦ ਲੱਦ ਕੇ ਦਿੱਲੀ ਤੱਕ ਜਾਂਦੇ ਰਹੇ ਹਨਾ, ਸਿੱਖਾਂ ਦੇ ਸਿਰਾਂ ਦੇ ਮੁੱਲ ਪੈਂਦੇ ਰਹੇ ਆ, ਉਹਨਾਂ ਨੇ ਉਸ ਸਮੇਂ ਦੇ ਵਿੱਚ ਸਿੱਖਾਂ ਨੇ ਜਿਸ ਤਰ੍ਹਾਂ ਸੰਘਰਸ਼ ਕੀਤਾ, ਅਸੀਂ ਉਹਨਾਂ ਤੋਂ ਪ੍ਰੇਰਨਾ ਲੈ ਕੇ, ਅਠਾਰ੍ਹਵੀਂ ਸਦੀ ਦੇ ਸਿੰਘਾਂ ਤੋਂ ਪ੍ਰੇਰਨਾ ਲੈ ਕੇ ਅਸੀਂ ਇੱਕੀਵੀਂ ਸਦੀ ਦੇ ਵਿੱਚ ਜਿਹੜਾ ਅੱਜ ਸੰਘਰਸ਼ ਆ ਉਹ ਕਰ ਰਹੇ ਹਾਂ ਜੀ।
ਅਸ਼ਮੀਤ, ਡਰ ਨਹੀਂ ਆਉਂਦਾ ਵੈਸੇ? ਸਿੰਘਾਂ ਦੇ ਸਿਰਾਂ ਦੇ ਮੁੱਲ ਤੇ ਹੁਣ ਵੀ ਪੈਂਦੇ ਆ ਵੇ, ਕੋਈ ਸ਼ੱਕ ਵਾਲੀ ਗੱਲ ਨਹੀਂ। ਜਦੋਂ ਮੁੱਲ ਪੈਂਦੇ ਸੀ ਤੇ ਮੁੱਲ ਕਿਤੇ ਆਉਂਦੀਆਂ ਹੋਣਗੀਆਂ ਧਮਕੀਆਂ ਵੀ, ਕਿਤੇ ਕੋਈ ਨਾ ਕੋਈ ਗੱਲਬਾਤ ਤੇ ਹੁੰਦੀ ਹੋਊਗੀ। ਜਦੋਂ ਇਹ ਸੰਘਰਸ਼ ਦਾ ਪੈਂਡਾ ਤੁਰਨਾ ਤੇ ਫਿਰ ਬੜਾ ਮੁਸ਼ਕਲਾਂ ਝੱਲਣੀਆਂ ਪੈਂਦੀਆਂ।
ਦੇਖੋ ਜੀ, ਜਦੋਂ ਸੰਘਰਸ਼ ਦੇ ਰਾਹ ਤੇ ਤੁਰਨਾ, ਆਪਦੇ ਹੱਕਾਂ ਦੀ ਗੱਲ ਕਰਨੀ ਆ, ਆਪਦੇ ਰਾਈਟਸ ਦੀ ਗੱਲ ਕਰਨੀ ਆ, ਉਦੋਂ ਮੈਨੂੰ ਲੱਗਦਾ ਵੀ ਸਿਰ ਤੇ ਕਫਨ ਬੰਨ੍ਹ ਕੇ ਤੁਰਨਾ ਪੈਂਦਾ ਗਾ। ਉਦੋਂ ਆਪਦਾ ਕਿਹੜਾ ਨਿਸ਼ਾਨਾ ਗਾ ਉਹ ਮਿੱਥ ਕੇ ਸਿਰਫ ਨਿਸ਼ਾਨੇ ਵੱਲ ਧਿਆਨ ਹੋਣਾ ਚਾਹੀਦਾ ਗਾ। ਆਸੇ-ਪਾਸੇ ਜਿਹੜੀਆਂ ਦਿੱਕਤਾਂ ਪਰੇਸ਼ਾਨੀਆਂ ਨੇ ਆਉਂਦੀਆਂ ਰਹਿੰਦੀਆਂ ਨੇ, ਪਹਿਲੀ ਵਾਰ ਨਹੀਂ ਆ ਰਹੀਆਂ। ਸਾਡਾ ਇਤਿਹਾਸ ਰਿਹਾ, ਪੰਜ ਸਦੀਆਂ ਤੋਂ ਸਾਨੂੰ ਦਿੱਕਤਾਂ ਪਰੇਸ਼ਾਨੀਆਂ ਆ ਰਹੀਆਂ ਨੇ, ਪਰ ਅਸੀਂ ਸਾਰਾ ਕੁਝ ਹੀ ਝੱਲਦੇ ਹੋਏ ਅੱਗੇ ਵਧਦੇ ਆ ਰਹੇ ਹਾਂ ਜੀ।
ਅੱਛਾ, ਇੱਕ ਸਕੂਨ ਦੇਣ ਵਾਲੀ ਫੋਟੋ ਸੀ ਮੈਂ ਤੁਹਾਡੀਆਂ ਵੇਖੀਆਂ ਸੀ, ਜਿਹੜੀ ਖਾਲੜਾ ਸਾਹਿਬ ਦੇ ਨਾਲ ਇਹਨਾਂ ਵੀਰਾਂ ਨੇ ਇੱਕ ਫੋਟੋ, ਸ਼ੁਰੂਆਤ ਵੀ ਪਿਛਲੀ ਵਾਰੀ ਜਦੋਂ ਸੱਥ ਜਿੱਤੀ ਸੀ, ਉਦੋਂ ਵੀ ਮੈਂ ਉਦੋਂ ਤੇ ਗੱਲਬਾਤ ਕੀਤੀ ਸੀ। ਇਸ ਵਾਰੀ ਜਦੋਂ ਸੱਥ ਜਿੱਤੀ, ਖਾਲੜਾ ਸਾਹਿਬ ਦੀ ਫੋਟੋ ਤੁਹਾਡੇ ਪਿੱਛੇ ਸੀ, ਤੁਸੀਂ ਆਪਣੇ ਆਫਿਸ ਦੇ ਵਿੱਚ ਜਿੱਥੇ ਬੈਠੇ ਸੀ, ਬਹੁਤ ਵਧੀਆ ਲੱਗਾ। ਉਹਦੇ ਤੇ ਵੀ ਕਿੰਤੂ ਪਰੰਤੂ ਹੋਈ ਕਿ ਖਾਲੜਾ ਸਾਹਿਬ ਦੀ ਫੋਟੋ ਨਾ ਲੱਗੇ?
ਬਿਲਕੁਲ ਜੀ, ਤੁਸੀਂ ਦੇਖੋ ਵੀ ਵੀਹਵੀਂ ਸਦੀ ਦੇ ਵਿੱਚ ਖਾਲੜਾ ਸਾਹਿਬ ਦੀ ਇੱਕ ਬਹੁਤ ਵੱਡੀ ਸ਼ਹਾਦਤ ਰਹੀ ਆ ਤੇ ਉਹਨਾਂ ਦੀ ਫੋਟੋ ਲਾਉਣਾ ਸਾਡੇ ਲਈ ਬੜੀ ਮਾਣ ਵਾਲੀ ਗੱਲ ਸੀ। ਅਸੀਂ ਉਹਨਾਂ ਨੂੰ ਆਪਣੀ ਵਿਦਿਆਰਥੀ ਜਥੇਬੰਦੀ ਸੱਥ ਦਾ ਇੱਕ ਆਈਡਲ ਮੰਨ ਕੇ ਚੱਲਦੇ ਹਾਂ ਤੇ ਜਦੋਂ ਉਹਨਾਂ ਦੀ ਆਪਾਂ ਦਫ਼ਤਰ ਦੇ ਵਿੱਚ ਫੋਟੋ ਲਾਈ ਆ ਤਾਂ ਜ਼ਰੂਰ ਉੱਥੋਂ ਦੀ ਜਿਹੜੀ ਅਥਾਰਟੀ ਸੀਗੀ, ਜੋ ਕਿ ਆਰਐਸਐਸ ਬੀਜੇਪੀ ਦੀ ਅਥਾਰਟੀ ਆ, ਤੇ ਉਹਨਾਂ ਵੱਲੋਂ ਪ੍ਰੈਸ਼ਰਾਈਜ਼ ਕੀਤਾ ਗਿਆ, ਪਰ ਅਸੀਂ ਪ੍ਰੈਸ਼ਰ ਨੂੰ ਮਤਲਬ ਉਹਨਾਂ ਨੂੰ ਕਬੂਲ ਨਹੀਂ ਕੀਤਾ। ਅਸੀਂ ਆਪਦੀ ਗੱਲ ਤੇ ਅਡੋਲ ਰਹੇ ਹਾਂ ਤੇ ਅਸੀਂ ਫੋਟੋ ਆ ਜਿਹੜੀ ਉਸ ਤਰ੍ਹਾਂ ਬਰਕਰਾਰ ਰੱਖੀ ਹੈ, ਕਿਉਂਕਿ ਸਾਡੇ ਆਈਡਲ ਨੇ ਉਹ। ਜਦੋਂ ਇਹ ਆਪਣੇ ਦਫ਼ਤਰਾਂ ਦੇ ਵਿੱਚ ਆਪਦੇ ਆਈਡਲਾਂ ਦੀਆਂ ਫੋਟੋਆਂ ਲਾਉਂਦੇ ਆ ਤਾਂ ਅਸੀਂ ਕਿਉਂ ਨਾ ਆਪਦੇ ਆਈਡਲਾਂ ਦੀਆਂ ਫੋਟੋਆਂ ਆਪਦੇ ਦਫ਼ਤਰਾਂ ਦੇ ਵਿੱਚ ਲਾਈਏ?
ਆਰਐਸਐਸ ਬੀਜੇਪੀ ਇੱਕ ਵੱਡੀ ਧਿਰ ਆ, ਜਿਹੜਾ ਪਹਿਲੋਂ ਕਿਹਾ ਸੀ ਕਿਤੇ ਮਨ ਦੇ ਵਲਵਲੇ ਰਾਤ ਨੂੰ ਸੋਚਾਂ ਨਹੀਂ ਆਉਂਦੀਆਂ ਕਿ ਕਿਹਦੇ ਨਾਲ ਪੰਗਾ ਲੈ ਲਿਆ, ਕਿਉਂਕਿ ਆਰਐਸਐਸ ਜਦੋਂ ਬੀਜੇਪੀ ਦੀ ਗੱਲ ਕਰਦੇ ਆ ਨਾ, ਉਹਨਾਂ ਦੀ ਸੋਚ ਵੱਖਰੀ ਆ, ਆਪਣੀ ਸੋਚ ਵੱਖਰੀ।
ਬਿਲਕੁਲ ਜੀ, ਦੇਖੋ ਸੋਚ ਉਹਨਾਂ ਦੀ ਵੱਖਰੀ ਆ, ਸਾਡੀ ਵੱਖਰੀ ਆ। ਜੇ ਉਹ ਆਪਦੀ ਸੋਚ ਤੇ ਪਹਿਰਾ ਦੇਣ, ਉਹਨਾਂ ਨੂੰ ਮਤਲਬ ਮੁਬਾਰਕਬਾਦ ਆ, ਪਰ ਜਦੋਂ ਉਹ ਸਾਡੀ ਸੋਚ ਸਾਡੀ ਸੋਚ ਨੂੰ ਡਿਫਾਈਨ ਕਰਦੇ ਆ ਨਾ, ਜਦੋਂ ਉਹ ਕਹਿੰਦੇ ਆ ਕਿ ਵੀ ਨਹੀਂ, ਤੁਸੀਂ ਐਂ ਨਹੀਂ, ਜਿਵੇਂ ਤੁਸੀਂ ਸੋਚਦੇ ਹੋ ਤੁਸੀਂ ਉਵੇਂ ਨਹੀਂ ਸੋਚਣਾ, ਤੁਸੀਂ ਉਵੇਂ ਸੋਚਣਾ ਜਿਵੇਂ ਅਸੀਂ ਦੱਸਾਂਗੇ, ਸਾਨੂੰ ਉਸ ਚੀਜ਼ ਤੋਂ ਪ੍ਰੋਬਲਮ ਆ। ਮਤਲਬ ਸਾਨੂੰ ਡਿਫਾਈਨ ਕਰਦੇ ਆ ਉਹ ਵੀ ਸਿੱਖ ਆਪਣੇ ਆਪ ਨੂੰ ਡਿਫਾਈਨ ਆਪ ਕਰ ਸਕਦੇ ਆ, ਵੀ ਆਰਐਸਐਸ ਬੀਜੇਪੀ ਕੌਣ ਹੁੰਦੀ ਆ ਸਿੱਖਾਂ ਨੂੰ ਡਿਫਾਈਨ ਕਰਨ ਵਾਲੀ?
ਅੱਛਾ, ਇੱਕ ਸੋਚ ਇਸ ਧਰਤੀ ਤੋਂ ਉੱਠੀ ਛੋਟੇ ਸਾਹਿਬਜ਼ਾਦਿਆਂ ਦੀ, ਜਦੋਂ ਛੋਟਾ ਦਰਵਾਜ਼ਾ ਲਾਤਾ ਸੀ ਉਸ ਸਮੇਂ ਦੇ ਹਾਕਮ ਨੇ, ਤੇ ਉਹਨਾਂ ਨੇ ਜੁੱਤੀ ਦੀ ਨੋਕ ਦੇ ਨਾਲ ਦਿਖਾਤਾ ਕਿ ਦਰਵਾਜ਼ੇ ਭਾਵੇਂ ਛੋਟੇ ਹੋਣ ਪਰ ਸੋਚ ਛੋਟੀ ਨਹੀਂ ਹੋ ਸਕਦੀ।
ਬਿਲਕੁਲ ਜੀ, ਜਿਸ ਤਰ੍ਹਾਂ ਨਾਲ ਉਹ ਮਤਲਬ ਜਿਹੜੇ ਸਾਹਿਬਜ਼ਾਦੇ ਸਾਹਿਬ ਸੀਗੇ ਹਨਾ ਵੀ ਛੇ ਤੇ ਨੌਂ ਸਾਲ ਦੀ ਉਮਰ ਆ, ਪਰ ਜਿਸ ਤਰ੍ਹਾਂ ਨਾਲ ਉਹ ਸੂਬੇ ਦੇ ਮੂਹਰੇ ਅਡੋਲ ਰਹੇ ਆ, ਵੀ ਉਹੀ ਸਾਡੇ ਲਈ ਪ੍ਰੇਰਨਾ ਸਰੋਤ ਆ। ਅਸੀਂ ਉਹਨਾਂ ਤੋਂ ਪ੍ਰੇਰਨਾ ਲੈ ਕੇ, ਜਿਵੇਂ ਤੁਸੀਂ ਕਹਿ ਰਹੇ ਹੋ ਕਿ ਵੀ ਤੁਹਾਨੂੰ ਡਰ ਨਹੀਂ ਲੱਗਦਾ, ਉਹ ਨਹੀਂ ਹੁੰਦਾ ਨਾ, ਵੀ ਸਾਡੇ ਲਈ ਤਾਂ ਉਹ ਪ੍ਰੇਰਨਾ ਸਰੋਤ ਆ, ਸਾਡੇ ਬਾਬੇ ਆ ਸਾਹਿਬਜ਼ਾਦੇ, ਅਸੀਂ ਉਹਨਾਂ ਤੋਂ ਪ੍ਰੇਰਨਾ ਲੈ ਕੇ ਚੱਲੇ ਹੋਏ। ਜਦੋਂ ਤੁਹਾਡੇ ਇਤਿਹਾਸ ਦੇ ਵਿੱਚ ਏਡੀਆਂ ਵੱਡੀਆਂ ਸ਼ਹਾਦਤਾਂ ਹੋਣ ਤਾਂ ਤੁਹਾਨੂੰ ਫਿਰ ਡਰ ਨਹੀਂ ਲੱਗਦਾ।
ਅੱਛਾ, ਸੱਥ ਦੇ ਵਿੱਚ ਵੀ ਔਕੜਾਂ ਆਈਆਂ ਸ਼ੁਰੂਆਤ ਤੋਂ ਲੈ ਕੇ ਹੁਣ ਤੱਕ, ਕਿਉਂਕਿ ਅੱਜ ਬੇਸ਼ੱਕ ਸਾਡਾ ਵਿਸ਼ਾ ਹੋਰ ਹੋਊਗਾ, ਮੈਂ ਪੁੱਛ- ਚਾਹੂੰਗਾ ਕਿ ਜ਼ਰੂਰ ਪਤਾ ਲੱਗਣਾ ਚਾਹੀਦਾ ਕਿ ਸੱਥ ਨੂੰ ਕਿੰਨੇ ਕੁ ਔਕੜਾਂ ਦਾ ਸਾਹਮਣਾ ਕਰਨਾ ਪਿਆ।
ਵੇਖੋ, ਔਕੜਾਂ ਤਾਂ ਜਦੋਂ ਤੁਸੀਂ ਲੀਹ ਤੋਂ ਹਟ ਕੇ ਕੋਈ ਵੀ ਕੰਮ ਕਰਦੇ ਜੇ ਤਾਂ ਉਹਦਾ ਆਉਂਦੀਆਂ ਹੀ ਹੈ, ਠੀਕ ਹੈ ਨਾ? ਉਹਦੇ ਵਿੱਚ ਚਾਹੇ ਯੂਨੀਵਰਸਿਟੀ ਦੇ ਵਿੱਚ ਡਿਪਾਰਟਮੈਂਟਾਂ ਤੋਂ ਮਤਲਬ ਉੱਥੋਂ ਪ੍ਰੈਸ਼ਰ ਪੈਣਾ, ਯੂਨੀਵਰਸਿਟੀ ਅਥਾਰਟੀ ਵੱਲੋਂ ਪੈਣਾ, ਇਸ ਤੋਂ ਇਲਾਵਾ ਹੋਰ ਵੀ ਬ- ਬਹੁਤ ਤਰੀਕੇ ਆ ਜਿਨ੍ਹਾਂ ਦੇ ਨਾਲ ਕੋਸ਼ਿਸ਼ ਕੀਤੀ ਗਈ ਕਿ ਇਹ ਚੁੱਪ ਕਰਕੇ ਜਾਂ ਤਾਂ ਟਿਕ ਕੇ ਬਹਿ ਜਾਣ ਜਾਂ ਫਿਰ ਜਿਹੜੀ ਇੱਕ ਕਨਵੈਨਸ਼ਨਲ ਪੋਲਿਟਿਕਸ ਚੱਲਦੀ ਆ ਉਹਦਾ ਹਿੱਸਾ ਬਣ ਜਾਣ। ਸੋ ਉਹ ਤਾਂ ਜ਼ਰੂਰ ਸਾਨੂੰ ਔਕੜਾਂ ਦਾ ਸਾਹਮਣਾ ਕਰਨਾ ਪਿਆ।
ਹੁਣ ਵੀ ਕਰਨਾ ਪੈਂਦਾ ਇਸ ਟਾਈਮ ਦੇ ਉੱਤੇ। ਸੱਥ ਦੀ ਵੈਸੇ ਤੂਤੀ ਬੋਲਦੀ ਚ ਕੋਈ ਸ਼ੱਕ ਵਾਲੀ ਗੱਲ ਨਹੀਂ। ਹੁਣ ਤੇ ਮੈਨੂੰ ਲੱਗਦਾ ਮੋਦੀ ਸਾਹਿਬ ਨੂੰ ਪਤਾ ਲੱਗ ਗਿਆ ਹੋਣਾ ਕਿ ਸੱਥ ਦੇ ਨੌਜਵਾਨ ਆ ਜਿਹੜੇ ਈਨ ਮੰਨਣ ਵਾਲੇ ਨਹੀਂ ਹੈਗੇ।
ਦੇਖੋ, ਔਕੜਾਂ ਤਾਂ ਜਿਉਂ-ਜਿਉਂ ਅਸੀਂ ਅੱਗੇ ਵਧਾਂਗੇ ਇਸ ਰਸਤੇ ਤੇ ਤਾਂ ਆਉਣਗੀਆਂ ਹੀ। ਸੱਚ ਦੇ ਰਸਤਾ ਤਾਂ ਕਦੀ ਵੀ, ਮਤਲਬ ਤੁਸੀਂ ਦੁਨੀਆ ਦਾ ਇਤਿਹਾਸ ਚੱਕ ਲਓ, ਜਦੋਂ ਤੱਕ ਮਤਲਬ ਬੰਦੇ ਨੇ ਖੋਜ ਕੀਤੀ ਆ ਵੀ ਮਨੁੱਖੀ ਸੱਭਿਅਤਾ ਵਸਦੀ ਆ, ਤਾਂ ਸੱਚ ਦੇ ਰਾਹ ਤੇ ਤੁਰਨ ਵਾਲਿਆਂ ਨੂੰ ਔਕੜਾਂ ਤਾਂ ਆਉਂਦੀਆਂ ਹੀ ਰਹੀਆਂ। ਆਪਾਂ ਉਹਦੇ ਲਈ ਬਿਲਕੁਲ ਪ੍ਰਿਪੇਅਰਡ ਆ, ਆਪਾਂ ਨੂੰ ਕੋਈ ਮਸਲਾ।
ਜੁਝਾਰ, ਜਿਹੜੀ ਧਰਤੀ ਤੇ ਖੜੇ ਆ, ਇਸ ਧਰਤੀ ਦਾ ਚੱਪਾ ਚੱਪਾ ਸਾਹਿਬਜ਼ਾਦਿਆਂ ਦੀ ਚਰਨ ਛੋਹ ਪ੍ਰਾਪਤ ਆ, ਮਾਤਾ ਗੁਜਰੀ ਦੀ ਚਰਨ ਛੋਹ ਪ੍ਰਾਪਤ ਆ। ਅੱਜ ਹਰ ਸਿੱਖ ਤੋਂ ਕੁਛ ਨਾ ਕੁਛ ਸਿੱਖਣ ਵਾਸਤੇ ਆਉਂਦਾ, ਕੁਛ ਸੇਧ ਲੈਣ ਵਾਸਤੇ ਆਉਂਦਾ ਹੈ ਨਾ।
ਤੁਸੀਂ ਕੀ ਸਿੱਖ ਰਹੇ ਹੋ ਇੱਥੋਂ? ਸਟਾਲ ਵੀ ਤੁਸੀਂ ਲਾਇਆ ਵਾ, ਸੁਨੇਹਾ ਕੀ ਦੇਣ ਵਾਸਤੇ ਪਹੁੰਚੇ ਇੱਥੇ ਤੁਸੀਂ?
ਵੇਖੋ, ਸਿੱਖਣ ਵਾਲੀ ਗੱਲ ਤਾਂ ਇਹ ਆ ਵੀ ਸਮੇਂ ਦੇ ਮਤਲਬ ਤੁਸੀਂ ਜਿੰਨਾ ਮਰਜ਼ੀ ਨਿਘਾਰ ਆ ਜੇ, ਜਿੰਨੇ ਮਰਜ਼ੀ ਔਖੇ ਸਮੇਂ ਆ ਜਾਣ, ਪਰ ਜਦੋਂ ਤੁਸੀਂ ਆਪਦੀ ਗੱਲ ਤੇ ਖੜੇ ਰਹਿੰਦੇ ਹੋ, ਅਡੋਲਤਾ ਰੱਖਦੇ ਹੋ, ਤਾਂ ਇੱਕ ਨਾ ਇੱਕ ਦਿਨ ਜਿਹੜਾ ਸੱਚ ਦੀ ਜਿੱਤ ਹੁੰਦੀ ਹੈ। ਜਦੋਂ ਸਾਹਿਬਜ਼ਾਦਿਆਂ ਦੀ ਸ਼ਹਾਦਤ ਹੋਈ ਆ, ਉਹਦੀ ਖਬਰ ਨੂਰੇ ਮਾਹੀ ਰਾਹੀਂ ਪਾਤਸ਼ਾਹ ਤੱਕ ਪਹੁੰਚੀ ਆ, ਤਾਂ ਪਾਤਸ਼ਾਹ ਨੇ ਕਾਹੀ ਦਾ ਬੂਟਾ ਤੀਰ ਦੀ ਨੋਕ ਨਾਲ ਪੁੱਟ ਕੇ ਕਿਹਾ ਕਿ ਜ- ਮ, ਜਿਹੜੀ ਮੁਗਲ ਰਾਜ ਦੀ ਜੜ ਪੁੱਟੀ ਗਈ। ਤੇ ਉਸ ਤੋਂ ਬਾਅਦ ਸੱਤ ਸਾਲ ਨਹੀਂ ਪਏ। ਅੱਲਾ ਯਾਰ ਖਾਂ ਜੋਗੀ ਵੀ ਕਹਿੰਦਾ ਨਾ ਕਿ ਇਸਕੇ ਬਾਅਦ ਜੋਗੀ ਨਾ ਹੋਈ ਬਹੁਤੀ ਦੇਰ ਥੀ, ਜੇ ਬਸਤੀ ਸਰਹੰਦ ਕੀ ਈਂਟੋਂ ਕਾ ਢੇਰ ਥੀ। ਤਾਂ ਸਮੇਂ ਨੇ ਵੇਖਿਆ ਨਾ ਸਾਰਾ ਕੁਝ, ਇੱਕ ਦਹਾਕਾ ਨਹੀਂ ਪਿਆ। ਤਾਂ ਅਸੀਂ ਇਹੋ ਹੀ ਪ੍ਰੇਰਨਾ ਲੈਂਦੇ ਆ ਕਿ ਲੱਖ ਅੱਜ ਸਿੱਖਾਂ ਤੇ ਔਕੜਾਂ ਨੇ, ਸਾਡੇ ਕੁਦਰਤੀ ਸਰੋਤ ਲੁੱਟੇ ਜਾ ਚੁੱਕੇ ਆ, ਸਾਡੇ ਬੰਦੀ ਸਿੰਘਾਂ ਦੀ ਰਿਹਾਈ ਨਹੀਂ ਹੋ ਰਹੀ, ਇੱਥੇ ਪੰਜਾਬ ਦੀ ਵਸੋਂ ਬੜੀ ਤੇਜ਼ੀ ਦੇ ਨਾਲ ਬਦਲ ਰਹੀ ਆ, ਪੰਜਾਬ ਦਾ ਨੌਜਵਾਨ ਵੱਡੀ ਗਿਣਤੀ 'ਚ ਬਾਹਰ ਜਾ ਚੁੱਕਾ ਆ, ਪੰਜਾਬ 'ਚ ਨਸ਼ੇ ਦਾ, ਗੈਂਗਵਾਰ ਦਾ ਇੱਕ ਵੱਡਾ ਨੈਕਸਸ ਖੜਾ ਹੋ ਚੁੱਕਾ ਆ। ਤਾਂ ਸਾਰੇ ਸਾਹਮਣੇ ਚੈਲੰਜ ਹੈਗੇ ਆ, ਪਰ ਉਹ ਤੋਂ ਹੀ ਅੱਗੇ ਕਿਵੇਂ ਵਧਣਾ ਵਾ, ਉਹ ਜਿਹੜਾ ਇਹ ਸ਼ਹੀਦੀ ਸਾਕਾ ਆ, ਇਹ ਸਾਨੂੰ ਪ੍ਰੇਰਨਾ ਦਿੰਦਾ ਆ ਕਿ ਤੁਸੀਂ ਕਦੇ ਵੀ ਢਹਿੰਦੀ ਕਲਾ ਦੇ ਵਿੱਚ ਨਹੀਂ ਜਾਣਾ। ਵੀ ਜਿੰਨਾ ਔਖਾ ਸਮਾਂ ਪਾਤਸ਼ਾਹ ਨੇ ਆਪਦੇ ਪਿੰਡੇ ਤੇ ਹੰਢਾਇਆ, ਜਦੋਂ ਦਸਵੇਂ ਪਾਤਸ਼ਾਹ ਅਨੰਦਪੁਰ ਦੇ ਕਿਲ੍ਹੇ ਦੇ ਵਿੱਚ ਸੀ ਤਾਂ ਅੱਠ ਮਹੀਨੇ ਉੱਥੇ ਰਹੇ ਆ। ਸਤਾਰਾਂ ਸੌ ਦੇ ਕਰੀਬ ਸਿੰਘ ਦੱਸਦੇ, ਜਿਹਦੇ ਵਿੱਚੋਂ ਹਜ਼ਾਰ ਸਿੰਘ ਸ਼ਹੀਦ ਹੋਏ ਆ, ਸੱਤ ਸੌ ਜਿਹੜੇ ਆ ਉਹਨਾਂ ਨੇ ਬਹੁਤ ਜ਼ਿਆਦਾ ਫਾਕੇ ਕੱਟੇ ਆ। ਤਾਂ ਪਾਤਸ਼ਾਹ ਨੇ ਕਿਸੇ ਦੇ ਨਾਲ ਬਚਨ ਕਰਦੇ ਕਿਹਾ ਸੀ ਕਿ ਮੈਂ ਸਿੱਖਾਂ ਦੇ ਹੌਸਲੇ ਦੀ ਪਰਖ ਕਰ ਰਿਹਾ, ਇਹਦੇ ਵਿੱਚੋਂ ਜਿਹੜੇ ਨਿਸ਼ਕਾਮ ਹੋ ਕੇ ਜੂਝਣਗੇ ਉਹ ਮੇਰੇ ਸਰੂਪ ਦੇ ਵਿੱਚ ਆ ਜਾਣਗੇ, ਤੇ ਜਿਹੜੇ ਕਿਸੇ ਕਾਮਨਾ ਦੇ ਨਾਲ ਜੂਝਣਗੇ ਉਹ ਰਾਜੇ ਮਹਾਰਾਜਾ ਬਣਨਗੇ। ਵੀ ਮੈਂ ਸਿੱਖਾਂ ਦੀ ਪਰਖ ਕਰ ਰਿਹਾ। ਤੇ ਪਾਤਸ਼ਾਹ ਜਦੋਂ ਸਿੱਖਾਂ ਦੇ ਨਾਲ ਬਚਨ ਕਰਦੇ ਆ ਤੇ ਪਾਤਸ਼ਾਹ ਉੱਥੇ ਵੀ ਸਿੱਖਾਂ ਨੂੰ ਇਹ ਕਹਿੰਦੇ ਆ ਵੀ ਤੁਸੀਂ ਥੋੜਾ ਦੇਰ ਹੋਰ ਠਹਿਰ ਜਾਓ, ਵੀ ਮੈਂ ਤੁਹਾਨੂੰ ਸ੍ਰਿਸ਼ਟੀ ਦਾ ਰਾਜ ਬਖਸ਼ਾਂਗਾ, ਰਾਜ ਭਾਗ ਬਖਸ਼ਾਂਗਾ। ਪਰ ਵੇਖੋ, ਗੱਲਾਂ ਕਹਿਣੀਆਂ ਸੌਖੀਆਂ, ਮਤਲਬ ਪਾਤਸ਼ਾਹ ਵਾਸਤੇ ਸਭ ਕੁਝ ਹੀ ਉਹ ਆ। ਅੱਜ ਸਾਨੂੰ ਲੱਗ ਸਕਦਾ ਵੀ ਸਿੱਖਾਂ ਨੇ ਖਰੇ ਕਿਉਂ ਨਹੀਂ ਗੱਲ ਮੰਨੀ, ਪਰ ਉਹ ਮਹਾਰਾਜ ਦਾ ਕੌਤਕ ਹੀ। ਮਹਾਰਾਜ ਨੇ ਜਿਹੜੀਆਂ ਧਿਰਾਂ ਇਸਲਾਮ ਦੇ ਨਾਂ ਤੇ ਜਾਂ ਹਿੰਦੂ ਪਹਾੜੀ ਰਾਜੇ ਦੂਜੇ ਪਾਸੇ ਖੜੇ ਕਸਮਾਂ ਖਾ ਰਹੇ ਆ, ਉਹਨਾਂ ਦੀ ਵੀ ਪਰਖ ਕਰਾਉਣੀ ਸੀ। ਮਹਾਰਾਜ ਨੇ ਸਿੰਘਾਂ ਦੇ ਜਜ਼ਬੇ ਦੀ ਵੀ ਪਰਖ ਕਰਾਉਣੀ ਸੀ। ਮਹਾਰਾਜ ਨੇ ਛੋਟੇ ਸਾਹਿਬਜ਼ਾਦਿਆਂ ਦੀ ਅਡੋਲਤਾ ਦੀ ਵੀ ਪਰਖ ਕਰਾਉਣੀ ਸੀ। ਮਹਾਰਾਜ ਨੇ ਜਦੋਂ ਬਾਬਾ ਜੁਝਾਰ ਸਿੰਘ ਨੇ ਖੁਦ ਆ ਕੇ ਕਿਹਾ, ਮਹਾਰਾਜ ਮੈਨੂੰ ਸ਼ਸਤਰ ਪਹਿਨਾਓ, ਮਹਾਰਾਜ ਨੇ ਕਿਹਾ ਵੀ ਅੱਜ ਤੋਂ ਬਾਅਦ ਜਦੋਂ ਸਿੱਖੀ ਨੂੰ ਸਿਰਾਂ ਦੀ ਲੋੜ ਪਏਗੀ ਕਦੇ ਆਵਾਜ਼ ਨਹੀਂ ਮਾਰਨੀ ਪਊਗੀ। ਇਹ ਕੌਤਕ ਸਾਰੇ ਮਹਾਰਾਜ ਨੇ ਰਚਾਉਣੇ ਸੀ।
ਤਾਂ ਇਸ ਕਰਕੇ ਜਿਹੜੀਆਂ ਸਾਡੇ ਸਾਹਮਣੇ ਔਕੜਾਂ ਆ ਵੀ ਉਹ ਸਮੇਂ ਦੇ ਹਿਸਾਬ ਦੇ ਨਾਲ ਤਾਂ ਕੁਝ ਵੀ ਨਹੀਂ ਆ। ਇੱਕ ਘੁੱਗ ਵਸਦੀ ਆਨੰਦਾਂ ਦੀ ਪੁਰੀ, ਜਿੱਥੇ ਮਹਾਰਾਜ ਦੇ ਸਿਰ ਤੇ ਛਤਰ ਝੂਲ ਰਹੇ ਆ, ਸਿੰਘ ਚੌਰ ਕਰ ਰਹੇ ਆ, ਦਰਬਾਰ ਲੱਗਦਾ ਆ, ਜਿੱਥੇ ਪਸ਼ਮੀਨਾ ਜਿਹੜੀਆਂ ਚਾਨਣੀਆਂ ਨੇ, ਇੱਕ ਇਹੋ ਜਿਹਾ ਆਪਾਂ ਸਾਰਾ ਇਤਿਹਾਸ ਪ੍ਰਸ਼ਾਦੀ ਹਾਥੀ ਚੌਰ ਕਰ ਰਿਹਾ ਉੱਤੇ, ਉਹ ਸਾਰਾ ਕੁਝ ਛੱਡ ਕੇ ਤੇ ਕਿੰਨਾ ਹਾਲਾਤਾਂ ਦੇ ਵਿੱਚੋਂ ਲੰਘਣਾ ਪਿਆ ਤੇ ਪਰਿਵਾਰ ਤਿੰਨ ਥਾਂ ਵੰਡਿਆ ਗਿਆ। ਜਾਨ ਤੋਂ ਪਿਆਰੇ ਸਿੰਘ ਜਿਹੜੇ ਅੱਖਾਂ ਦੇ ਸਾਹਮਣੇ ਸ਼ਹੀਦ ਹੋਏ ਆ, ਤੇ ਉਦੋਂ ਮੈਨੂੰ ਲੱਗਦਾ ਵੀ ਔਖਾ ਸਮਾਂ ਅੱਜ ਤੱਕ ਸਿੱਖਾਂ ਤੇ ਨਹੀਂ ਆਇਆ। ਤੇ ਇਸ ਕਰਕੇ ਅੱਜ ਜਿਹੜੇ ਸਾਡੇ ਸਾਹਮਣੇ ਹਾਲਾਤ ਆ, ਇਤਿਹਾਸ ਹੀ ਸਾਡੇ ਲਈ ਪ੍ਰੇਰਨਾ ਆ।
ਉਹ ਤੇ ਕੌਤਕ ਸੀ ਨਾ, ਗੁਰੂ ਨੇ ਕੌਤਕ ਵਰਤਾਏ, ਛੋਟੇ ਸਾਹਿਬਜ਼ਾਦੇ ਹੋਣ, ਵੱਡੇ ਸਾਹਿਬਜ਼ਾਦੇ ਹੋਣ, ਅਡੋਲਤਾ ਵਿਖਾਲੀ, ਕੋਈ ਨਹੀਂ ਡੋਲਿਆ, ਸਿੰਘ ਨਹੀਂ ਡੋਲੇ, ਹਨਾ। ਅੱਜ ਅਸੀਂ ਬਾਬੇ ਕਹਿ ਕੇ ਯਾਦ ਕਰੀ ਜਾਂਦੇ ਹਾਂ, ਹਨਾ, ਅਸੀਂ ਕਹਿੰਦੇ ਕਿ ਸਾਡੇ ਬਾਬੇ ਆ, ਪਰ ਸਰਕਾਰ ਕਹਿੰਦੀ ਨਹੀਂ, ਇਹ ਵੀਰ ਬਾਲ ਦਿਵਸ ਆ। ਵੀਰ ਬਾਲ ਦਿਵਸ ਤੇ ਬਾਬਿਆਂ ਦੇ ਵਿੱਚ ਕੀ ਅੰਤਰ ਆ? ਨੌਜਵਾਨ ਪੀੜ੍ਹੀ ਸ਼ਾਇਦ ਇਸ ਚੀਜ਼ ਤੋਂ ਉੱਭਰ ਨਹੀਂ ਉੱਠ ਸਕੀ। ਵੈਸੇ ਅੱਜ ਪੰਜਾਬ 'ਚ ਉਹ ਆਵਾਜ਼ ਨਹੀਂ ਉੱਠੀ ਜੋ ਚਾਹੀਦੀ ਸੀ ਕਿ ਵੀਰ ਬਾਲ ਦਿਵਸ ਆ ਕਿ ਸਾਡੇ ਬਾਬੇ ਆ।
ਇਹ ਉਹੀ ਗੱਲ ਨਾ, ਆਪਣੇ ਹਿਸਾਬ ਦੇ ਨਾਲ ਚੀਜ਼ਾਂ ਡਿਫਾਈਨ ਕਰਨੀਆਂ, ਜਿਹੜੀ ਗੱਲ ਆਪਾਂ ਅੱਗੇ ਵੀ ਇੱਕ ਦਿਨ ਕੀਤੀ ਸੀ। ਹੁਣ ਇੱਕ ਪਾਸੇ ਤਾਂ ਨਿਹੰਗ ਸਿੰਘ ਜਦੋਂ ਸਾਹਿਬਜ਼ਾਦਾ ਫਤਿਹ ਸਿੰਘ ਹੱਥ ਦੇ ਵਿੱਚ ਉਹਨਾਂ ਦੇ ਇੱਕ ਸੋਟੀ ਸੀ ਤੇ ਢਿੱਲਾ ਜਿਹਾ ਦਮਾਲਾ ਸਜਾਇਆ ਤੇ ਪਾਤਸ਼ਾਹ ਦੇ ਕੋਲ ਆ ਕੇ ਘਾਲ ਕਿਹਾ ਉਹਨਾਂ ਨੇ, ਤੇ ਮਹਾਰਾਜ ਨੇ ਹੱਸ ਕੇ ਕਿਹਾ ਵੀ ਫਤਿਹ ਸਿੰਘ ਦੇ ਨਾਂ ਤੇ ਵੀ ਪੰਥ ਚੱਲੇਗਾ। ਅੱਜ ਨਿਹੰਗ ਸਿੰਘ ਇਹੋ ਕਹਿੰਦੇ ਨਾ ਵੀ ਜਥੇ ਫਤਿਹ ਸਿੰਘ ਕੇ, ਜਦੋਂ ਆਪਦੇ ਜੈਕਾਰਾ ਲਾਉਂਦੇ ਅਰਦਾਸ ਕਰਦੇ ਆ, ਤਾਂ ਫਤਿਹ ਸਿੰਘ ਜਿਹੜੇ ਸਾਹਿਬਜ਼ਾਦੇ ਦੇ ਨਾਂ ਤੇ ਐਡੇ ਨਿਹੰਗ ਸਿੰਘ ਜਥੇਬੰਦੀਆਂ ਚੱਲ ਰਹੀਆਂ, ਦਲ ਪੰਥ ਚੱਲ ਰਿਹਾ, ਉਹਨੂੰ ਬਾਲ ਕਹਿਣਾ ਉਹ ਆਪਦੇ ਆਪ ਦੇ ਵਿੱਚ ਹੀ ਕਹਿ ਸਕਦੇ ਆ ਵੀ ਜੇ ਉਹ ਕਹਿੰਦੇ ਵੀ ਆਪਾਂ ਸ਼ਰਧਾ ਭੇਟ ਕਰ ਰਹੇ ਆ ਤਾਂ ਸੂਰਜ ਨੂੰ ਦੀਵਾ ਵਿਖਾਉਣ ਵਾਲੀ ਗੱਲ ਆ। ਵੀ ਜਿੱਡੀ ਵੱਡੀ ਸ਼ਖਸੀਅਤ ਬਾਬਾ ਫਤਿਹ ਸਿੰਘ ਆ, ਬਾਬਾ ਜੋਰਾਵਰ ਸਿੰਘ ਆ, ਵੀ ਉਹਨਾਂ ਦੇ ਮੁਕਾਬਲੇ ਇਤਿਹਾਸ 'ਚ ਕੋਈ ਸਾਨੀ ਨਹੀਂ ਆ, ਉਹਨਾਂ ਨੂੰ ਬਾਲ ਕਹਿ ਕੇ ਉਹਨਾਂ ਦੀ ਸ਼ਖਸੀਅਤ ਨੂੰ ਬਿਲਕੁਲ ਛੋਟਾ ਕਰਨ ਵਾਲੀ ਗੱਲ ਆ, ਜਿਹਦਾ ਮੈਨੂੰ ਲੱਗਦਾ ਕਿ ਕਾਫੀ ਸਿੱਖ ਹਲਕਿਆਂ ਦੇ ਵਿੱਚ ਇਸ ਵਾਰ ਵਿਰੋਧ ਵੇਖਣ ਨੂੰ ਮਿਲਿਆ ਆ ਤੇ ਉਹ ਚੰਗੀ ਗੱਲ ਆ ਵੀ ਸਿੱਖਾਂ ਨੇ ਉਸ ਚੀਜ਼ ਦਾ ਨੋਟਿਸ ਲਿਆ। ਜਿਹੜੀ ਗੱਲ ਹਿੰਦੁਸਤਾਨ ਦੇ ਵਿੱਚ ਚਾਹੇ ਉਹ ਸੰਵਿਧਾਨ ਰਾਹੀਂ ਧਾਰਾ ਪੱਚੀ ਬੀ ਰਾਹੀਂ ਜਾਂ ਉਸ ਤੋਂ ਬਾਅਦ ਵੱਖ-ਵੱਖ ਮੌਕਿਆਂ ਤੇ ਸਰਕਾਰ ਨੇ ਸਿੱਖਾਂ ਨੂੰ ਸਿੱਖੀ ਨੂੰ ਡਿਫਾਈਨ ਕਰਨ ਦੀ ਕੋਸ਼ਿਸ਼ ਕੀਤੀ ਆ, ਆਰ ਐਸ ਐਸ ਨੇ ਸਿੱਖੀ ਨੂੰ ਡਿਫਾਈਨ ਕਰਨ ਦੀ ਕੋਸ਼ਿਸ਼ ਕੀਤੀ ਆ, ਇਹ ਉਹਦੀ ਕੰਟੀਨਿਊਟੀ ਸੀ, ਪਰ ਸਿੱਖਾਂ ਨੇ ਉਹਨੂੰ ਸਵੀਕਾਰ ਨਹੀਂ ਕੀਤਾ।
ਅਸ਼ਮਿਤ, ਕਿਵੇਂ ਵੇਖਦੇ ਹੋ ਤੁਸੀਂ, ਨੌਜਵਾਨ ਹੋ, ਇਸ ਟਾਈਮ ਦੇ ਉੱਤੇ ਵਾਗਡੋਰ ਤੁਹਾਡੇ ਹੱਥਾਂ 'ਚ ਹੋਣੀ ਹੈ। ਮੈਂ ਪਿੱਛੇ ਜੇ ਵੀਰ ਨਾਲ ਗੱਲ ਕੀਤੀ ਸੀ, ਕਹਿੰਦਾ ਕਿ ਵੀਹ ਸੌ ਸਤਾਈ ਦੇ ਵਿੱਚ ਇਲੈਕਸ਼ਨ 'ਚ ਵੀ ਆਵਾਂਗੇ। ਉਹ ਕਿਤੇ ਮਸਲਾ ਵੱਖਰਾ ਵਾ, ਬਾਅਦ 'ਚ ਆਪਾਂ ਗੱਲਾਂ ਬਾਤਾਂ ਕਰਾਂਗੇ, ਕਿਉਂਕਿ ਤੁਹਾਡੇ ਨੌਜਵਾਨ ਤੁਹਾਡੇ ਵਰਗੇ ਚਾਹੀਦੇ ਆ ਸਿਆਸਤ ਦੇ ਵਿੱਚ ਹੁਣ, ਪੰਜਾਬ ਦੀ ਆਵਾਜ਼ ਬੁਲੰਦ ਹੋਵੇ। ਪਰ ਵੀਰ ਬਾਲ ਦਿਵਸ ਤੇ ਇੱਕ ਪਾਸੇ ਬਾਬੇ, ਤੁਹਾਡੇ ਫਿਰ ਤੋਂ ਬਾਤਾਂ ਪੈਂਦੀਆਂ, ਤੁਹਾਡੇ ਵਿੱਚ ਗੱਲਾਂ ਬਾਤਾਂ ਹੁੰਦੀਆਂ, ਨੌਜਵਾਨੀ ਪੁੱਛਦੀ ਹੈ ਤੁਹਾਨੂੰ ਕਿ ਇਹ ਤੇ ਵੀ ਆਵਾਜ਼ ਚੁੱਕੀ ਹੈ ਆਪਾਂ?
ਬਿਲਕੁਲ ਜੀ, ਮਤਲਬ ਤੁਸੀਂ ਇਹ ਦੇਖੋ ਵੀ ਉਹਨਾਂ ਦੀ ਜਿਹੜੀ ਆਪਾਂ ਕਹੀਏ ਵੀ ਸ਼ਹਾਦਤ ਹੈ ਨਾ, ਵੀ ਉਹਨਾਂ ਨੂੰ ਆਪਾਂ ਇਤਿਹਾਸ ਦੇ ਵਿੱਚ ਬਾਬਾ ਕਹਿ ਕੇ ਸੰਬੋਧਨ ਕਰਦੇ ਆ, ਬਾਬਾ ਜ਼ੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ। ਤਾਂ ਉਸ ਚੀਜ਼ ਨੂੰ ਇਹਨਾਂ ਨੇ ਆਪਦੇ ਨੈਰੇਟਿਵ ਦੇ ਅੰਦਰ ਲਿਆ ਕੇ ਉਸ ਚੀਜ਼ ਨੂੰ ਵੀਰ ਬਾਲ ਦਿਵਸ ਵਜੋਂ ਮਤਲਬ ਇੱਕ ਸੈਲੀਬ੍ਰੇਟ ਕਰਨਾ, ਉੱਤੋਂ ਸਾਡੇ ਨੂੰ ਇਹ ਦਰਸਾਉਂਦੇ ਆ ਕਿ ਅਸੀਂ ਤੁਹਾਡੇ ਤੇ ਅਹਿਸਾਨ ਕਰਦੇ ਆ, ਤੁਹਾਡੇ ਅਸੀਂ ਸ਼ਹੀਦੀ ਦਿਹਾੜੇ ਮਨਾ ਰਹੇ ਹਾਂ ਨਾ, ਵੀ ਉਹ ਸਾਡੇ ਤੇ ਅਹਿਸਾਨ ਥੋੜ੍ਹੀ ਕਰ ਰਹੇ ਹੋ, ਵੀ ਤੁਸੀਂ ਸਾਡੀ ਹਿਸਟਰੀ ਨੂੰ ਡਿਸਟੋਰਟ ਕਰ ਰਹੇ ਹੋ। ਵੀ ਜਿਹੜੀ ਗੱਲ ਆਰਐਸਐਸ ਦੀ ਨੀਤੀ ਆ ਵੀ ਸਿੱਖਾਂ ਨੂੰ ਮਤਲਬ ਇੱਕ ਹਿੰਦੂ ਧਰਮ ਦੀ ਇੱਕ ਬ੍ਰਾਂਚ ਕਹਿਣਾ, ਵੀ ਇੱਕ ਟਾਹਣੀ ਆ, ਵੀ ਜਿਹੜੀ ਸਿੱਖੀ ਆ ਵੀ ਹਿੰਦੂ ਧਰਮ ਦੀ ਇੱਕ ਟਾਹਣੀ ਆ, ਉਹਦੇ ਅੰਦਰ ਹੀ ਇਹ ਗੱਲ ਆਉਂਦੀ ਆ ਵੀ ਸਿੱਖਾਂ ਦੇ ਜਿਹੜੇ ਸ਼ਹੀਦੀ ਦਿਹਾੜੇ ਆ, ਸਿੱਖਾਂ ਦੇ ਸ਼ਹੀਦ ਆ, ਉਹਨਾਂ ਨੂੰ ਵੀ ਹੁਣ ਇਹ ਵੀ ਜਿਹੜੀ ਆਰਐਸਐਸ ਬੀਜੇਪੀ ਆ ਡਿਫਾਈਨ ਕਰੂਗੀ।
ਅਸੀਂ ਅਸੀਂ ਮਨਾਉਂਦੇ ਆ, ਕਹਿ ਸਕਦੇ ਕਿ ਅਸੀਂ ਤੁਹਾਡੇ ਦਿਹਾੜੇ ਮਨਾਉਂਦੇ ਆ, ਅਜੇ ਕਿ ਉਹ ਸਾਂਝੀਵਾਲਤਾ ਦਾ ਪ੍ਰਤੀਕ ਸੀ, ਹਨਾ। ਇੱਕ ਤਸਵੀਰ ਵਾਇਰਲ ਹੋਈ ਆ ਕੁਝ ਦਿਨ ਪਹਿਲਾਂ ਬੀਜੇਪੀ ਦੇ ਪੇਜ ਦੇ ਉੱਤੋਂ, ਕਾਰਟੂਨ ਤੌਰ ਤੇ ਪੇਸ਼ ਕੀਤਾ ਗਿਆ। ਮੈਂ ਤਾਂ ਬਾਰ-ਬਾਰ ਇਹ ਕਰਨ ਡਿਆ ਕਿ ਤੁਸੀਂ ਜਾਗੇ ਹੋਏ ਹੋ, ਸਾਡੀਆਂ ਜਥੇਬੰਦੀਆਂ ਦਾ ਪ੍ਰਤੀਕਰਮ ਕੋਈ ਖਾਸ ਨਹੀਂ ਇੰਨਾ ਵੱਡਾ ਚਾਹੀਦਾ ਸੀ, ਜਿਨ੍ਹਾਂ ਦਿਨਾਂ ਦੇ ਵਿੱਚ ਅਸੀਂ ਸ਼ਹੀਦਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰ ਰਹੇ ਹਾਂ, ਮਾਤਾ ਗੁਜਰ ਕੌਰ ਨਤਮਸਤਕ ਹੋਣ ਵਾਸਤੇ ਪਹੁੰਚਦੇ ਹਾਂ, ਪਰ ਕੀ ਉਹ ਕਾਰਟੂਨ ਪੇਸ਼ ਕੀਤੇ ਜਾ ਰਹੇ?
ਬਿਲਕੁਲ ਜੀ, ਮਤਲਬ ਉਹ ਕਾਰਟੂਨ ਰਾਹੀਂ ਪੇਸ਼ ਕਰਨਾ ਮਤਲਬ ਸਾਡੇ ਮਤਲਬ ਉਹ ਸ਼ਹੀਦਾਂ ਦਾ ਨਿਰਾਦਰ ਕਰਨ ਦੀ ਕੋਸ਼ਿਸ਼ ਕਰ ਰਹੇ ਆ ਨਾ, ਵੀ ਜਿਸ ਤਰ੍ਹਾਂ ਨਾਲ ਉਹਨਾਂ ਨੂੰ ਮਤਲਬ ਪੇਸ਼ ਕੀਤਾ ਜਾ ਰਿਹਾ ਹੈਗਾ। ਇਹ ਤੇ ਫਿਰ ਜਿਹੜੀਆਂ ਸਿੱਖ ਜਥੇਬੰਦੀਆਂ ਦੇ ਨੁਮਾਇੰਦੇ ਆ, ਮੈਨੂੰ ਲੱਗਦਾ ਵੀ ਨੁਮਾਇੰਦਿਆਂ ਨੇ ਆਪਦੇ ਸਮੇਂ ਦੇ ਵਿੱਚ ਕਰਪਸ਼ਨ ਹੀ ਇੰਨੀ ਕਰ ਲਈ ਆ ਵੀ ਅੱਜ ਜੇ ਕੁਛ ਉਹਨਾਂ ਦੇ ਖਿਲਾਫ ਬੋਲਣਗੇ ਤਾਂ ਉਹਨਾਂ ਦੇ ਜਿਹੜੇ ਕਾਲੇ ਚਿੱਠੇ ਆ ਉਹ ਜਿਹੜੀ ਫਿਰ ਸਟੇਟ ਆ ਬਾਹਰ ਲੈ ਕੇ ਆਊਗੀ। ਉਹਨਾਂ ਨੇ ਬੰਨੇ ਹੋਏ ਆ ਨਾ ਵੀ ਅੱਜ ਪਹਿਲਾਂ ਉਹਨਾਂ ਨੇ ਰਲ ਮਿਲ ਕੇ ਸਭ ਕੁਝ ਕੀਤਾਗਾ, ਹਾਂ ਘਪਲੇਬਾਜ਼ੀ ਸਭ ਕੁਝ ਕੀਤਾਗਾ।
ਚਲੋ ਹਾਂ, ਘਪਲੇਬਾਜ਼ੀ।
ਅੱਜ ਜੇ ਉਹਨਾਂ ਦੇ ਖਿਲਾਫ ਕੁਝ ਬੋਲਦੇ ਆ ਫਿਰ ਉਹਨਾਂ ਦੇ ਜਿਹੜੇ ਪੁਰਾਣੇ ਕਾਰਨਾਮੇ ਆ ਉਹ ਫਿਰ ਸਰਕਾਰਾਂ ਮੂਹਰੇ ਲੈ ਕੇ ਆਉਂਦੀਆਂ ਨੇ। ਉਸੇ ਡਰ ਤੋਂ ਵੀ ਉਹ ਨਿੱਝ ਤੋਂ ਉੱਪਰ ਹੀ ਨਹੀਂ ਉੱਠ ਸਕ ਰਹੇ, ਵੀ ਜੇ ਨਿੱਝ ਤੋਂ ਉੱਪਰ ਉੱਠ ਕੇ ਪੰਥ ਪੰਜਾਬ ਦੀ ਸੇਵਾ ਕਰਨ ਤਾਂ ਮੈਨੂੰ ਲੱਗਦਾ ਵੀ ਇਸ ਤਰ੍ਹਾਂ ਦੀਆਂ ਪ੍ਰੋਬਲਮਾਂ ਕਦੇ ਆਉਣ ਨਾ।
ਪਰ ਇੱਕ ਪਾਸੇ ਸਿਰ ਦੇ ਉੱਤੇ ਤਾਜ ਹੋਵੇ, ਸਿੱਖ ਹੋਈਏ, ਸਿੰਘ ਲੱਗਦਾ ਹੋਵੇ, ਅਸੀਂ ਆਵਾਜ਼ ਨਾ ਚੁੱਕੀਏ, ਇਹ ਤੇ ਗੱਲ ਫਿਰ ਮਾੜੀ ਹੈ ਨਾ। ਅੱਜ ਜੇ ਨੌਜਵਾਨ ਆਵਾਜ਼ ਚੁੱਕ ਸਕਦੇ ਹੋ ਤੁਸੀਂ, ਇੱਕ ਵੱਡੀ ਲੜਾਈ ਜਿੱਤ ਸਕਦੇ ਹੋ। ਅਸੀਂ ਕਿਸਾਨੀ ਸੰਘਰਸ਼ ਨੂੰ ਨੇੜੇ ਹੋ ਕੇ ਵੇਖਿਆ, ਸਭ ਤੋਂ ਵੱਡੀ ਜਿੱਤ ਅਸੀਂ ਉਹਨੂੰ ਮੰਨਦੇ ਹੁੰਦੇ ਸੀ, ਹਨਾ। ਤੁਹਾਡੀ ਜਿੱਤ ਨੂੰ ਅਸੀਂ ਸਲਾਮ ਕਰਦੇ ਹਾਂ ਕਿ ਇੱਕ ਵੱਡੀ ਲੜਾਈ ਤੁਸੀਂ ਲੜੀ, ਬੇਸ਼ੱਕ ਉਹਦੇ ਵਿੱਚ ਸਿਹਰਾ ਸਾਰਿਆਂ ਨੂੰ ਦਿੱਤਾ ਤੁਸੀਂ, ਵਧੀਆ ਲੱਗਾ ਜਿਹੜਾ ਤੁਹਾਡਾ ਲਾਸਟ ਮੈਸੇਜ ਸੀ ਨਾ, ਸਿਹਰਾ ਸਾਰਿਆਂ ਨੂੰ ਹੀ ਸੀ, ਪਰ ਇੱਕ ਵੱਡੀ ਲੜਾਈ ਜਿੱਤੀ ਆ। ਇਹ ਲੜਾਈ ਕਿੱਦਾਂ ਜਿੱਤਾਂਗੇ ਆਉਣ ਵਾਲੇ ਸਮੇਂ ਦੇ ਵਿੱਚ ਕਿ ਸਰਕਾਰ ਜੋ ਮਰਜ਼ੀ ਕਰ ਦੂਗੀ, ਕੇਂਦਰ ਹੋਵੇ ਜਾਂ ਪੰਜਾਬ ਸਰਕਾਰ?
ਦੇਖੋ ਜੀ, ਸਭ ਤੋਂ ਵੱਡੀ ਗੱਲ ਤਾਂ ਸਾਡੇ ਲਈ ਇਹ ਹੈ ਕਿ ਸਾਨੂੰ ਜਥੇਬੰਦ ਹੋਣ ਦੀ ਲੋੜ ਆ। ਵੀ ਅੱਜ ਦੇ ਸਮੇਂ ਦੇ ਵਿੱਚ ਵੀ ਜਿਹੜੇ ਸਿੱਖ ਆ ਵੀ ਇੱਕ ਸੰਪੂਰਨ ਤੌਰ ਤੇ ਕਿਸੇ ਢਾਂਚੇ ਦੇ ਵਿੱਚ ਫੁੱਲੀ ਜਥੇਬੰਦ ਨਹੀਂ ਹੈਗੇ।
ਕਿਵੇਂ ਕਿਵੇਂ ਹੋ ਸਕਦਾ ਹੈ?
ਤੁਸੀਂ ਦੇਖੋ ਵੀ ਇੱਕ ਸਮੇਂ ਤੇ ਸਿੱਖਾਂ ਨੇ ਏਡੇ ਏਡੇ ਸੰਘਰਸ਼ ਲੜੇ ਆ, ਵੀ ਸੰਤਾਲੀ ਤੋਂ ਪਹਿਲਾਂ ਵੀ ਆਜ਼ਾਦੀ ਦਾ ਸੰਘਰਸ਼ ਸਿੱਖਾਂ ਨੇ ਇੱਕ ਬਹੁਤ ਵੱਡੇ ਲੈਵਲ ਤੇ ਲੜਿਆ, ਉਸ ਤੋਂ ਬਾਅਦ ਮੋਰਚੇ ਲਾਏ ਆ, ਫਿਰ ਉਸ ਤੋਂ ਬਾਅਦ ਜਿਹੜੇ ਆਪਾਂ ਗੁਰਦੁਆਰਿਆਂ ਸੰਬੰਧੀ ਮੋਰਚੇ ਹੋ ਗਏ, ਜੈਤੋ ਦਾ ਮੋਰਚਾ ਹੋ ਗਿਆ, ਚਾਬੀਆਂ ਦਾ ਮੋਰਚਾ ਹੋ ਗਿਆ, ਸਿੱਖਾਂ ਨੇ ਲਾਏ ਆ ਉਹ।
ਵੱਡੇ ਮੋਰਚੇ ਲਾਏ ਆ।
ਉਸ ਤੋਂ ਬਾਅਦ ਪੰਜਾਬੀ ਸੂਬੇ ਦਾ ਮੋਰਚਾ ਹੋ ਗਿਆ, ਜਾਂ ਆਪਾਂ ਕਹੀਏ ਧਰਮ ਯੁੱਧ ਮੋਰਚਾ ਹੋ ਗਿਆ। ਕਿਉਂ ਲੱਗੇ ਆ? ਕਿਉਂਕਿ ਅਸੀਂ ਜਥੇਬੰਦ ਸੀਗੇ, ਅਸੀਂ ਆਰਗੇਨਾਈਜ਼ ਸੀਗੇ। ਅੱਜ ਦੇ ਸਮੇਂ ਦੇ ਵਿੱਚ ਆ ਜਿਹੜੇ ਸਿੱਖ ਆ ਸਮੂਹਿਕ ਤੌਰ ਤੇ ਕਿਤੇ ਜਥੇਬੰਦ ਨਹੀਂ ਰਹੇ। ਜੇ ਕਿਤੇ ਜਥੇਬੰਦ ਸੀਗੇ ਉੱਥੇ ਇਹ ਆ ਕਿ ਉਹ ਲੀਡਰਾਂ ਨੇ ਸਿੱਖਾਂ ਦੇ ਨਾਲ, ਪੰਥ ਦੇ ਨਾਲ ਧਰੋਹ ਕਮਾਇਆ ਤੇ ਜਿਹੜੀ ਇੱਕ ਸਹੀ ਲੀਡਰਸ਼ਿਪ ਨੂੰ ਰੋਲ ਨਿਭਾਉਣਾ ਚਾਹੀਦਾ ਸੀ ਉਹ ਨਹੀਂ ਨਿਭਾਇਆ, ਤਾਂ ਹੀ ਜਿਸ ਕਰਕੇ ਵੀ ਅੱਜ ਦੇ ਸਮੇਂ ਦੇ ਵਿੱਚ ਅਸੀਂ ਮਤਲਬ ਕ੍ਰਾਈਸਿਸ ਦੇ ਵਿੱਚ ਆਏ ਹੋਏ ਹਾਂ।
ਅੱਛਾ ਸੁਮਿਤ, ਨਿਸ਼ਾਨ ਸਾਹਿਬ ਥੱਲੇ ਇੱਕ ਦੀਆਂ ਬਾਤਾਂ ਹੁੰਦੀਆਂ ਜੁਝਾਰ ਵੈਸੇ ਨਾ, ਕਿਉਂਕਿ ਜਦੋਂ ਇਹ ਅਕਾਲ ਤਖਤ ਸਾਹਿਬ ਦੀ ਗੱਲ ਕਰਦੇ ਆ, ਹਰ ਕੋਈ ਕਹਿੰਦਾ ਕਿ ਇਸ ਨਿਸ਼ਾਨ ਸਾਹਿਬ ਤੇ ਇਕੱਠੇ ਹੋਈਏ ਆਪਾਂ, ਹਨਾ? ਬਾਤਾਂ ਪੈਂਦੀਆਂ ਸਟੇਜਾਂ ਤੇ, ਅਸੀਂ ਸੁਣਦੇ ਆ, ਥੱਲੇ ਆਣ ਕੇ ਫਿਰ ਮਾਹੌਲ ਕੋਈ ਇੱਧਰ ਵਾਲਾ ਇੱਧਰ ਚੱਲ ਜਾਂਦਾ, ਇੱਧਰ ਵਾਲਾ ਇੱਧਰ। ਕੋਈ ਆਊਗਾ ਮੌਕਾ ਇਹੋ ਜਿਹਾ? ਕੀ ਲੱਗਦਾ ਸਾਰੀਆਂ ਜਥੇਬੰਦਕ ਢਾਂਚਾ ਇੱਕ ਹੋਵੇ, ਵੀਰ ਬਾਲ ਦਿਵਸ ਤੌਰ ਤੇ ਲਾ ਲਓ, ਇਹੋ ਜਿਹੇ ਮਸਲੇ ਜਿਹੜੇ ਹੱਲ ਕਰਵਾਏ ਜਾ ਸਕਣ?
ਦੇਖੋ ਜੀ, ਸ਼੍ਰੀ ਅਕਾਲ ਤਖਤ ਸਾਹਿਬ ਦੇ ਹੇਠ ਸਾਰੀਆਂ ਜਥੇਬੰਦੀਆਂ ਨੂੰ ਇਕੱਠੇ ਹੋਣਾ ਚਾਹੀਦਾ ਗਾ ਵੀ ਪੰਥ ਪੰਜਾਬ ਦੀ ਗੱਲ ਕਰਨੀ ਚਾਹੀਦੀ ਹੈ। ਜੇ ਅਸੀਂ ਪੰਥ ਪੰਜਾਬ ਦੀ ਗੱਲ ਕਰਾਂਗੇ, ਇਸ ਤਰ੍ਹਾਂ ਦੀ ਜਿਹੜੀਆਂ ਪ੍ਰੋਬਲਮ ਆ ਆਉਣ ਵਾਲੇ ਸਮੇਂ ਦੇ ਵਿੱਚ ਨਹੀਂ ਬਿਲਕੁਲ ਵੀ ਦਿਸਣ ਨੂੰ ਮਿਲਣਗੀਆਂ। ਨਾਲੇ ਵੀ ਜਿੰਨੇ ਵੀ ਪ੍ਰੋਬਲਮ ਮਸਲੇ ਆ ਰਹੇ, ਚਾਹੇ ਕੋਈ ਪਾਣੀਆਂ ਦਾ ਮਸਲਾ ਹੈਗਾ, ਸਾਡੀਆਂ ਜ਼ਮੀਨਾਂ ਦਾ ਮਸਲਾ, ਨਸ਼ਿਆਂ ਦਾ ਮਸਲਾ, ਸਾਡੀ ਡੈਮੋਗ੍ਰਾਫਿਕ ਚੇਂਜ ਦਾ ਮਸਲਾ ਹੈਗਾ, ਸਾਰੇ ਮਸਲੇ ਆ ਇਹ ਉੱਠਣਗੇ ਨੇ ਜੇ ਜਿਹੜਾ ਪੰਥ ਤੇ ਪੰਜਾਬ ਦੀ ਜਿਹੜੀ ਗੱਲ ਤੇ ਸਾਰੀ ਲੀਡਰਸ਼ਿਪ ਉਤਰੂਗੀ।
ਅੱਛਾ, ਲਾਸਟ ਦੇ ਵਿੱਚ ਸਾਡੀਆਂ ਸਰਮੌਰ ਸੰਸਥਾਵਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ? ਨੌਜਵਾਨ ਹੋ, ਤੁਹਾਡਾ ਸੁਨੇਹਾ ਵੀ ਇੱਕ ਮਾਇਨੇ ਰੱਖਦਾ।
ਦੇਖੋ, ਸਾਡਾ ਉਹਨਾਂ ਨੂੰ ਇਹੀ ਸੁਨੇਹਾ ਹੈ ਕਿ ਜਿੰਨਾ ਪੋਟੈਂਸ਼ੀਅਲ ਸਿੱਖ ਸੰਸਥਾਵਾਂ ਦੇ ਵਿੱਚ ਹੈਗਾ ਆ, ਜਿੰਨਾ ਪੋਟੈਂਸ਼ੀਅਲ ਗੁਰੂ ਘਰਾਂ ਦੇ ਵਿੱਚ, ਜਿੰਨਾ ਪੋਟੈਂਸ਼ੀਅਲ ਪ੍ਰਬੰਧਕੀ ਕਮੇਟੀਆਂ ਦੇ ਵਿੱਚ ਹੈਗਾ ਆ, ਉਹਨੂੰ ਬਿਲਕੁਲ ਸੁਹਿਰਦਤਾ ਤੇ ਸੁਚਾਰੂ ਢੰਗ ਦੇ ਨਾਲ ਸਿੱਖ ਕੌਮ ਦਾ ਜਿਹੜਾ ਖੂਨ ਪਸੀਨੇ ਦੀ ਕਮਾਈ ਦਾ ਰੁਪਈਆ ਰੁਪਈਆ ਇਕੱਠਾ ਹੁੰਦਾ ਆ, ਵੀ ਉਹਨੂੰ ਕਿਸੇ ਵੀ ਤਰੀਕੇ ਜਾਇਆ ਨਾ ਕੀਤਾ ਜਾਵੇ। ਉਹਦੇ ਨਾਲ ਜਿੰਨਾ ਸੁਹਿਰਦ ਸੁਚਾਰੂ ਤਰੀਕੇ ਦੇ ਨਾਲ, ਚਾਹੇ ਉਹ ਐਜੂਕੇਸ਼ਨ ਹੋਵੇ, ਚਾਹੇ ਉਹ ਸਿਹਤ ਸੰਬੰਧੀ ਹੋਵੇ, ਇਸ ਤੋਂ ਇਲਾਵਾ ਸਿੱਖਾਂ ਦੇ ਰਾਜਨੀਤਿਕ ਮਸਲੇ ਆ ਜਿਹੜੇ ਉਹ ਸਾਰੀ ਦੁਨੀਆ ਦੇ ਵਿੱਚ ਵੀ, ਉਹਨਾਂ ਸਾਰਿਆਂ ਦੇ ਮਸਲਿਆਂ ਦੇ ਉੱਪਰ ਉਹ ਅੱਗੇ ਲੱਗ ਕੇ ਤੁਰਨ। ਤੇ ਮੈਨੂੰ ਲੱਗਦਾ ਨਹੀਂ ਕਿ ਜੇ ਉਹ ਇਮਾਨਦਾਰੀ ਤਨਦੇਹੀ ਦੇ ਨਾਲ ਅੱਗੇ ਲੈ ਕੇ ਤੁਰਨਗੇ ਤੇ ਕੌਮ ਨਾ ਤਾਂ ਉਹਨਾਂ ਨੂੰ ਸਰੀਰਾਂ ਦੀ ਘਾਟ ਆਉਣ ਦਊਗੀ, ਨਾ ਮਾਇਆ ਦੀ ਘਾਟ ਆਉਣ ਦਊਗੀ, ਕਿਸੇ ਪੱਖ ਤੋਂ ਕੋਈ ਕਮੀ ਨਹੀਂ ਰਹਿਣ ਵਾਲੀ। ਮਸਲਾ ਇਹ ਆ ਵੀ ਉਹਨਾਂ ਦੀ ਵਿੱਲ ਤੇ ਆ, ਵੀ ਉਹਨਾਂ ਦੀ ਵਿੱਲ ਆ ਜਿਹੜੀ ਉਹ ਕਿੱਥੇ ਕੁ ਖੜੀ ਆ, ਵੀ ਵੀ ਉਹ ਸਿਰਫ ਫਾਰਮੈਲਿਟੀ ਕਰਦੇ ਆ ਕ੍ਰਾਈਸਿਸ ਦੇ ਸਮੇਂ ਤੇ, ਉਹ ਵੀ ਜਦੋਂ ਸੰਗਤ ਦੇ ਵਿੱਚੋਂ ਕੋਈ ਗੱਲ ਦੇ ਉੱਤੇ ਹੋ ਹੱਲਾ ਹੁੰਦਾ, ਡਿਮਾਂਡ ਉੱਠਦੀ, ਮੰਗ ਉੱਠਦੀ ਆ, ਉਦੋਂ ਬਿਆਨ ਆਉਣੇ ਆ, ਕਿ ਜਾਂ ਸੱਚੀ ਦਰਦ ਦੇ ਵਿੱਚੋਂ ਤੁਸੀਂ ਕਿਸੇ ਗੱਲ ਤੇ ਰਿਐਕਟ ਕਰਦੇ ਜੀ।
ਅੱਛਾ, ਲਾਸਟ ਦੇ ਵਿੱਚ ਇਹ ਦੱਸ ਦਿਓ ਕਿ ਸੱਥ ਜਿੱਥੇ ਖੜੇ ਆ, ਪੋਸਟਰ ਲੱਗ ਚੁੱਕੇ ਆ, ਟੈਂਟ ਲੱਗ ਚੁੱਕਾ, ਇੱਥੋਂ ਕੀ ਸੁਨੇਹਾ ਦਿਓਗੇ? ਕਿੰਨੇ ਦਿਨ ਇੱਥੇ ਰਹਿ ਰਹੇ ਹੋ, ਕੀ ਸੁਨੇਹਾ ਇੱਥੋਂ?
ਆਪਣਾ ਤਿੰਨ ਦਿਨ ਦਾ ਪੜਾਅ ਹੈ ਜੀ, ਤੇ ਇੱਥੇ ਜਿਵੇਂ ਅਸੀਂ ਵਿਦਿਆਰਥੀਆਂ ਨੂੰ ਜਥੇਬੰਦ ਕੀਤਾ ਹੈ, ਉਸ ਤੋਂ ਅੱਗੇ ਸਾਡੀ ਅਗਲੀ ਕੋਸ਼ਿਸ਼ ਆ ਕਿ ਪੰਜਾਬ 'ਚ ਜਿਹੜੇ ਲੋਕ ਸੁਹਿਰਦ ਨੇ, ਪੰਥ ਪੰਜਾਬ ਦੀ ਜਿਹੜੀ ਗੱਲ ਕਰਦੇ ਨੇ, ਉਹਦੇ ਵਾਸਤੇ ਸੰਘਰਸ਼ ਕਰਨਾ ਚਾਹੁੰਦੇ ਆ, ਉਹਨਾਂ ਨੂੰ ਵੀ ਕਿਸੇ ਨਾ ਕਿਸੇ ਰੂਪ ਦੇ ਵਿੱਚ ਜਥੇਬੰਦ ਕੀਤਾ ਜਾਵੇ, ਤਾਂ ਜੋ ਜਿਹੜਾ ਆਪਣੀ ਡਾਇਰੈਕਸ਼ਨ ਹੈ, ਇੱਕ ਦਿਸ਼ਾ ਤੈਅ ਹੋ ਸਕੇ ਤੇ ਉਹਦੇ ਵੱਲ ਜਿਹੜੇ ਕਦਮ ਪੁੱਟੇ ਜਾ ਸਕਣ।
ਜਸਮੀਤ, ਨੌਜਵਾਨੀ ਦਾ ਧਿਆਨ ਤੁਹਾਡੇ ਵਾਲੇ ਪਾਸੇ ਸੀ ਪਿਛਲੇ ਦਿਨਾਂ ਦੀ ਗੱਲ ਕਰੀਏ, ਹੁਣ ਵੀ ਵੈਸੇ ਨੌਜਵਾਨੀ ਤੁਹਾਡੇ ਵੱਲ ਵੇਖਦੀ ਆ। ਕੋਈ ਸੁਨੇਹਾ ਵਿਦੇਸ਼ਾਂ 'ਚ ਵਸਦੇ ਨੌਜਵਾਨਾਂ ਵਾਸਤੇ, ਇੱਥੋਂ ਦੇ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ ਆ, ਇੱਕ ਸੁਨੇਹਾ ਤੁਹਾਡਾ ਜਾਣਾ ਉੱਥੇ।
ਦੇਖੋ ਜੀ, ਮੈਂ ਤਾਂ ਨੌਜਵਾਨਾਂ ਨੂੰ ਇਹੀ ਬੇਨਤੀ ਕਰੂੰਗਾ ਕਿ ਵੱਧ ਤੋਂ ਵੱਧ ਅਸੀਂ ਪੜ੍ਹਾਈ ਕਰੀਏ, ਲਿਟਰੇਚਰ ਪੜ੍ਹੀਏ, ਆਪਦਾ ਇੰਟੈਲੈਕਟ ਬਿਲਡ ਕਰੀਏ, ਕਿਉਂਕਿ ਨੌਲੇਜ ਤੇ ਗਿਆਨ ਕੋਈ ਅਜਿਹੀ ਚੀਜ਼ ਆ ਵੀ ਜਿਹੜੀ ਤੁਹਾਡੇ ਤੋਂ ਕੋਈ ਖੋਹ ਨਹੀਂ ਸਕਦਾ। ਤੁਹਾਡੀ ਦੌਲਤ ਆ, ਤੁਹਾਡੀ ਸੰਪਤੀ ਆ, ਤੁਹਾਡੇ ਘਰ-ਬਾਰ ਆ, ਸਰਕਾਰਾਂ ਖੋਹ ਸਕਦੀਆਂ ਨੇ, ਪਰ ਜਿਹੜਾ ਨੌਲੇਜ ਆ, ਗਿਆਨ ਆ, ਤੁਹਾਡੇ ਦਿਮਾਗ ਦੇ ਵਿੱਚ ਆ, ਤੁਹਾਡੇ ਤੋਂ ਖੋਹ ਨਹੀਂ ਸਕਦੇ। ਤੁਸੀਂ ਲਿਟਰੇਚਰ ਵੱਧ ਤੋਂ ਵੱਧ ਪੜ੍ਹੋ, ਸਿੱਖ ਇਤਿਹਾਸ ਪੜ੍ਹੋ, ਸਾਡੇ ਜਿਹੜੇ ਹੱਕ ਆ, ਹੱਕਾਂ ਪ੍ਰਤੀ ਜਿਹੜੀ ਸਾਡੀ ਲੜਾਈ ਆ, ਉਹਦੇ ਬਾਰੇ ਅਸੀਂ ਵੱਧ ਤੋਂ ਵੱਧ ਪੜ੍ਹੀਏ ਜੀ।
ਅੱਛਾ, ਇੱਕ ਪੰਜਾਬ 'ਚ ਤਰਾਸਦੀ ਨਸ਼ਿਆਂ ਦੀ ਹੋਈ ਆ, ਪਿਛਲੀਆਂ ਸਰਕਾਰਾਂ ਨੇ ਵੀ ਕੀਤਾ, ਬੇਅਦਬੀਆਂ ਹੋਈਆਂ, ਉਹਦੇ ਉੱਤੇ ਸਿਆਸਤ ਹੋਈ। ਹੁਣੇ ਵੀਰ ਨੇ ਗੱਲ ਕੀਤੀ ਸੀ ਜਿਵੇਂ ਬੰਦੀ ਸਿੰਘਾਂ ਦੀ, ਬੜਾ ਬੜਾ ਚਿਰ ਹੋ ਗਿਆ ਉਹਨਾਂ ਨੌਜਵਾਨਾਂ ਨੂੰ ਜੇਲ੍ਹਾਂ ਦੇ ਵਿੱਚ। ਤੁਸੀਂ ਉਹ ਸਟੇਜ ਤੋਂ ਵੀ ਵੱਡੀ ਆਵਾਜ਼ ਚੁੱਕੀ ਸੀ, ਕੀ ਕਹਿਣਾ ਚਾਹੁੰਦੇ ਇਸ ਬਾਰੇ?
ਦੇਖੋ ਜੀ, ਜਿਹੜੀ ਨਸ਼ੇ ਦੀ ਪ੍ਰੋਬਲਮ ਆ, ਬੜੇ ਤਰੀਕੇ ਨਾਲ ਇੱਕ ਸਿਸਟਮੈਟਿਕ ਵੇ ਦੇ ਨਾਲ ਸਾਨੂੰ ਨਸ਼ਾ ਇੰਟਰੋਡਿਊਸ ਕੀਤਾ ਗਿਆ। ਤੁਸੀਂ ਦੇਖੋ ਵੀ ਜੇ ਮਤਲਬ ਸਪਲਾਈ ਨਾ ਹੋਊਗੀ ਤਾਂ ਡਿਮਾਂਡ ਅਰਾਈਜ਼ ਕਿਵੇਂ ਹੋ ਜਾਊਗੀ, ਹਨਾ? ਜੇ ਪਹਿਲਾਂ ਕਿਸੇ ਨੂੰ ਤੁਸੀਂ ਚੀਜ਼ ਪ੍ਰੋਵਾਈਡ ਕਰਦੇ ਹੋ, ਉਹਨੂੰ ਥੋੜੀ ਮਾਤਰਾ ਦੇ ਵਿੱਚ ਪ੍ਰੋਵਾਈਡ ਕੀਤੀ, ਉਹਨੂੰ ਲੱਤ ਲੱਗੀ ਤੇ ਤੁਸੀਂ ਬਾਅਦ ਚ ਉਹਨੂੰ ਫਿਰ ਮਤਲਬ ਡਿਮਾਂਡ ਕ੍ਰੀਏਟ ਹੋਊਗੀ, ਤੁਸੀਂ ਫਿਰ ਸਪਲਾਈ ਵਧਾਤੀ। ਜੇ ਮਤਲਬ ਇਸ ਤਰ੍ਹਾਂ ਦਾ ਨਸ਼ਾ ਇੰਟਰੋਡਿਊਸ ਨਾ ਕੀਤਾ ਜਾਂਦਾ, ਜਿਹੜੇ ਪੰਜਾਬ ਦੇ ਵਿੱਚ ਨੌਜਵਾਨੀ ਹੈ ਨਸ਼ਿਆਂ ਦੇ ਵਿੱਚ ਨਾ ਜਾਂਦੀ। ਪਹਿਲਾਂ ਤਾਂ ਇਹਨਾਂ ਨੇ ਵੀ ਇੱਕ ਹਿੱਸਾ ਜਿਹੜਾ ਸਾਡੀ ਨੌਜਵਾਨੀ ਦਾ, ਇਹਨਾਂ ਨੇ ਇਹ ਕਹਿ ਕੇ ਬਾਹਰ ਭਜਾਤਾ ਕਿ ਵੀ ਪੰਜਾਬ ਰਹਿਣ ਦੇ ਲਾਇਕ ਨਹੀਂ ਰਿਹਾ, ਵੀ ਇੱਥੇ ਪੰਜਾਬ ਰਹਿਣ ਯੋਗ ਨਹੀਂ ਰਿਹਾ ਤੁਹਾਡੇ ਲਈ, ਨੌਕਰੀਆਂ ਨਹੀਂ ਹੈਗੀਆਂ ਤੇ ਬੇਰੁਜ਼ਗਾਰੀ ਆ। ਤੁਹਾਡਾ ਇੱਕ ਹਿੱਸਾ ਸੀਗਾ, ਉਹ ਬਾਹਰ ਚਲਿਆ ਗਿਆ ਇੱਥੋਂ ਛੱਡ ਕੇ ਆਪਦੀ ਨੌਕਰੀ ਦੀ ਤਲਾਸ਼ ਦੇ ਵਿੱਚ, ਰੋਜੀ ਰੋਟੀ ਕਮਾਉਣ ਦੇ ਲਈ। ਜਿਹੜਾ ਨੌਜਵਾਨੀ ਦਾ ਇੱਕ ਹਿੱਸਾ ਬਚ ਗਿਆ, ਉਹਨੂੰ ਇਹਨਾਂ ਨੇ ਨਸ਼ਿਆਂ ਦੇ ਵਿੱਚ ਅੰਦਰੋਂ ਖੋਖਲਾ ਕਰਤਾ।
ਧੰਨਵਾਦ ਅਸ਼ਮੀਤ, ਗੁਰੂ ਸਾਹਿਬ ਕਿਰਪਾ ਕਰਨ, ਚੜ੍ਹਦੀ ਕਲਾ ਚ ਰਹੋ। ਸੱਤ ਜਥੇਬੰਦੀ ਦੇ ਨੁਮਾਇੰਦੇ ਸੀਗੇ ਵੀਰ ਜੁਝਾਰ ਸਿੰਘ ਅਸ਼ਮੀਤ। ਤਸਵੀਰਾਂ ਪੀਯੂ ਦੇ ਵਿੱਚ ਇਸ ਨੌਜਵਾਨ ਦੇ ਵਾਇਰਲ ਹੁੰਦੀਆਂ ਸੀ ਤੇ ਕੱਲਾ ਕੱਲਾ ਇੱਕ ਸੁਨੇਹਾ ਸੀ ਨੌਜਵਾਨੀ ਵਾਸਤੇ। ਤਸਵੀਰ ਪਿਛਲੇ ਪਾਸੇ ਵੇਖ ਸਕਦੇ ਹੋ, ਜਥੇਬੰਦੀ ਸੱਥ ਦਾ ਹਿੱਸਾ ਬਣੋ। ਉਹ ਕਹਿੰਦੇ ਕਿ ਅਸੀਂ ਆਉਣ ਵਾਲੇ ਸਮੇਂ ਦੇ ਕੁਝ ਦਿਨ ਪਹਿਲਾਂ ਮੈਂ ਗੱਲ ਕੀਤੀ ਸੀ ਇਹਨਾਂ ਵੀਰਾਂ ਨਾਲ, ਦੱਸਿਆ ਸੀ ਕਿ ਅਸੀਂ ਜਿੱਥੇ ਇਹ ਸੰਘਰਸ਼ ਲੜ ਰਹੇ ਆ ਉੱਥੇ ਸਿਆਸਤ ਦੇ ਵਿੱਚ ਵੀ ਆਵਾਂਗੇ। ਵੀਹ ਸੌ ਸਤਾਈ ਦੇ ਵਿੱਚ ਕੁਝ ਮੋੜ ਆਊਗਾ ਸਿਆਸਤ ਦੇ ਵਿੱਚ, ਲੱਗਦਾ ਜੇ ਨੌਜਵਾਨੀ ਸਾਡੇ ਅੱਗੇ ਆਉਂਦੀ ਆ। ਪਰ ਵੇਖਦੇ ਆ ਇਸ ਇਤਿਹਾਸਕ ਧਰਤੀ ਤੋਂ ਸੱਥ ਜਥੇਬੰਦੀ ਨੂੰ ਕਿੰਨਾ ਕੁ ਸਾਥ ਮਿਲਦਾ ਤੇ ਆਉਣ ਵਾਲੇ ਸਮੇਂ 'ਚ ਇੱਕ ਵੱਡੀਆਂ ਲੜਾਈਆਂ, ਕਿਉਂਕਿ ਪੰਜਾਬ ਦੇ ਵਿੱਚ ਪਾਣੀਆਂ ਦੀ ਲੜਾਈ ਆ, ਬੰਦੀ ਸਿੰਘਾਂ ਦੀ ਲੜਾਈ ਆ, ਨਸ਼ਿਆਂ ਦੀ ਲੜਾਈ ਆ, ਬੇਅਦਬੀਆਂ ਦਾ ਮੁੱਦਾ ਵਾ, ਬਹੁਤ ਮੁੱਦਿਆਂ ਦੀ ਧਰਤੀ ਪੰਜਾਬ ਬਣ ਚੁੱਕਾ ਵਾ। ਪਾਣੀ ਗੰਧਲਾ ਹੋ ਚੁੱਕਾ ਵਾ, ਆਬੋ ਹਵਾ ਗੰਧਲੀ ਹੋ ਚੁੱਕੀ ਆ। ਪੰਜਾਬ ਨੂੰ ਬਚਾਉਣ ਵਾਸਤੇ ਇਸ ਨੌਜਵਾਨੀ ਅੱਗੇ ਤੁਰੀ ਆ। ਨੌਜਵਾਨੀ ਦਾ ਧੰਨਵਾਦ ਵੀ ਆ ਤੇ ਆਉਣ ਵਾਲੇ ਸਮੇਂ 'ਚ ਇੱਕ ਆਸ ਦੀ ਕਿਰਨ ਵੀ ਆਏ ਨੌਜਵਾਨ। ਵੇਖਦੇ ਆ ਵੀਹ ਸੌ ਸਤਾਈ ਦਾ ਆਗਾਜ਼ ਕਿਹੋ ਜਿਹਾ ਹੁੰਦਾ ਵਾ ਇਲੈਕਸ਼ਨ ਦਾ ਤੇ ਇੱਥੋਂ ਸੱਥ ਜਥੇਬੰਦੀ ਕੀ ਸੁਨੇਹਾ ਲੈ ਕੇ ਨਿਕਲਦੀ ਹੈ।